ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ medical test ਉਹ ਕੀਤੇ ਜਾਂਦੇ ਨੇ ਲੋਕਾਂ ਦੇ, ਬਹੁਤ ਹੀ ਵਧੀਆ ਸਸਤੇ ਰੇਟਾਂ ਦੇ ਵਿੱਚ medical test ਕੀਤੇ ਜਾਂਦੇ ਨੇ, ਜਿੱਥੇ 75% ਤੱਕ ਤੁਹਾਨੂੰ ਛੂਟ ਮਿਲਦੀ ਹੈ। ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰੇਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਤਾਂ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਾਉਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ 1500 ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ 800 ਰੁਪਏ 'ਚ ਮਿਲ ਗਈ। ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਜਿਵੇਂ ਸਾਡੇ ਅਲੱਗ-ਅਲੱਗ ਗੁਰੂ ਗੁਰੂ ਘਰਾਂ ਦੇ ਵਿੱਚ ਹੀ ਸਾਡੀਆਂ ਲੈਬਸ ਨੇ, 7 ਤੋਂ ਲੈ ਕੇ 12 ਵਜੇ ਤੱਕ ਓਪਨ ਰਹਿੰਦੀਆਂ ਨੇ ਇਹ। ਜਿਵੇਂ ਵਿਟਾਮਿਨ ਡੀ ਦਾ test ਆ, ਬਾਹਰ ਇਹ ਹੱਡੀਆਂ ਵਾਸਤੇ ਆ ਜਾਂਦਾ, ਬਾਹਰ ਤੁਸੀਂ ਪਤਾ ਕਰੋਗੇ 1000 ਰੁਪਏ ਦਾ test ਆ, ਇੱਥੇ ਸਿਰਫ ਆਪਣੇ 270 ਰੁਪਏ ਦੇ ਵਿੱਚ ਅਸੀਂ ਕਰਦੇ ਹਾਂ। NABL, NABL ਦਾ ਮਤਲਬ ਵੀ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਇਹ। ਇਹਨੂੰ ਕੋਈ ਵੀ ਹੋਸਪਿਟਲ ਜਾਂ ਕੋਈ ਵੀ ਡਾਕਟਰ ਇਹਨੂੰ ਚੈਲੰਜ ਨਹੀਂ ਕਰ ਸਕਦਾ ਰਿਪੋਰਟ ਨੂੰ। ਵੈਸੇ ਹੁਣ ਸਾਡਾ ਇੱਕ ਡੈਂਟਲ ਕਲੀਨਿਕ ਵੀ ਅਸੀਂ ਓਪਨ ਕੀਤਾ ਦੁਰਾਹੇ ਦੇ ਵਿੱਚ, ਉੱਥੇ ਵੀ ਬਹੁਤ ਘੱਟ ਰੇਟ ਦੇ ਵਿੱਚ ਸਾਡਾ ਉੱਥੇ ਡੈਂਟਲ ਕਲੀਨਿਕ ਸ਼ੁਰੂ ਹੋਇਆ ਵਾ। ਹੁਣ 50 ਤੋਂ 60 ਪੇਸ਼ੈਂਟ ਰੋਜ਼ ਆ ਰਹੇ ਨੇ।
ਸਰ, ਤੁਸੀਂ ਇੱਥੇ ਆਏ ਹੋ ਅੱਜ test ਕਰਵਾਉਣ ਵਾਸਤੇ, ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ। ਜਿਹੜੇ ਅੱਧੇ ਪੈਸੇ ਸਾਡੇ ਬਚਣਗੇ, ਉਸ ਦੀ ਕਮ ਸੇ ਕਮ ਦਵਾਈ ਤਾਂ ਆਏਗੀ।
ਜਿਵੇਂ ਲੈਬੋਰੇਟਰੀ ਇੰਨੇ ਚੈਰੀਟੇਬਲ ਰੇਟਸ ਤੇ ਚੱਲ ਰਹੀ ਹੈ, ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਹੈ?
ਇਹ ਸਰ ਡੇਰਾ ਬਸੀ ਆਪਣੇ ਓਨਰ ਹੈਗੇ ਨੇ ਸਰਦਾਰ ਅਵਤਾਰ ਸਿੰਘ ਜੀ ਬੈਣੀਪਾਲ, ਉਹਨਾਂ ਦਾ ਹੀ ਉਪਰਾਲਾ ਜੀ ਇਹ। ਅਗਰ ਕਿਸੇ test ਦੇ ਵਿੱਚ ਵੇਰੀਏਸ਼ਨ ਵੀ ਆ ਜਾਂਦੀ ਹੈ ਤਾਂ ਸਾਡਾ ਇਹ ਨਹੀਂ ਹੈਗਾ ਵੀ ਚਲੋ ਦੇ ਦਿਓ ਰਿਪੋਰਟ, ਕੋਈ ਗੱਲ ਨਹੀਂ, ਤਾਂ ਉਹ ਸਪੈਸ਼ਲ ਗਰੁੱਪ ਬਣੇ ਹੋਏ ਨੇ ਸਾਡੇ, ਉਹਦੇ 'ਚ ਮੈਸੇਜ ਆ ਜਾਂਦਾ ਰਾਤ ਨੂੰ ਕਿ ਆਹ ਪੇਸ਼ੈਂਟ ਦਾ ਦੁਬਾਰਾ ਸੈਂਪਲ ਲੈਣਾ ਆ।
ਗੁਰਦੁਆਰਾ ਸਾਹਿਬ ਦੇ ਵਿੱਚੋਂ ਤੁਸੀਂ ਥਾਂ ਦਿੱਤੀ ਹੈ, ਕੀ ਕਹਿਣਾ ਚਾਹੋਗੇ?
ਅਸੀਂ ਵੇਖ ਕੇ ਨਾ ਪਹਿਲਾਂ ਬਚਿੱਤਰ ਨਗਰ ਅਸੀਂ ਵੇਖ ਕੇ ਆਏ ਹਾਂ ਅਤੇ ਸਾਨੂੰ ਉੱਥੇ ਬਹੁਤ ਵਧੀਆ ਲੱਗਾ ਵੀ ਇਹ ਬੜੇ ਸਰਬੱਤ ਦੇ ਭਲੇ ਵਾਸਤੇ ਨਾ ਬਹੁਤ ਹੀ ਸਸਤੇ ਰੇਟਾਂ 'ਤੇ ਕਰਦੇ ਆ। ਅਤੇ ਸਾਡੇ ਅਸੀਂ ਆ ਕੇ ਮੀਟਿੰਗ ਕੀਤੀ ਅਤੇ ਸਾਨੂੰ ਵੀ ਅਸੀਂ ਗੱਲ ਕੀਤੀ ਵੀ ਇਹਨਾਂ ਨੂੰ ਕਿਉਂ ਨਾ ਇੱਥੇ ਬੁਲਾਇਆ ਜਾਵੇ।
ਲੋਕ ਠੀਕ ਹੋ ਰਹੇ ਨੇ, ਦੁਆਵਾਂ ਵੀ ਦੇ ਰਹੇ ਨੇ, ਸੇਵਾਵਾਂ ਵੀ ਚੱਲ ਰਹੀਆਂ ਨੇ ਜੀ।
ਜਿੱਥੇ ਅੱਜ ਦੇ ਟਾਈਮ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਜਿਹੜਾ ਉਹ ਮੌਜੂਦ ਹੁੰਦਾ ਹੈ, ਕੋਈ ਨਾ ਕੋਈ ਬਿਮਾਰੀ ਜਿਹੜੀ ਹੈ ਲੱਗੀ ਹੁੰਦੀ ਹੈ, ਉੱਥੇ ਹੀ medical ਖਰਚਿਆਂ ਦੀ ਗੱਲ ਕਰੀਏ ਤਾਂ ਇੰਨੇ ਜ਼ਿਆਦਾ ਵੱਧ ਨੇ ਕਿ ਬਹੁਤੇ ਪਰਿਵਾਰ ਜਿਹੜੇ ਨੇ ਅਫੋਰਡ ਵੀ ਨਹੀਂ ਕਰ ਸਕਦੇ। ਉੱਥੇ ਹੀ ਕੁਝ ਇਹੋ ਜਿਹੀਆਂ ਸੰਸਥਾਵਾਂ ਹੁੰਦੀਆਂ ਨੇ ਜਿਹੜੀਆਂ medical ਸਹੂਲਤਾਂ ਦਿੰਦੀਆਂ ਨੇ ਲੋਕਾਂ ਨੂੰ, ਤੇ ਉਸੇ ਦੇ ਵਿੱਚ ਹੀ ਅੱਜ ਇੱਕ ਸੰਸਥਾ ਵੱਲ ਤੁਹਾਨੂੰ ਲੈ ਕੇ ਆਏ ਹਾਂ। ਲਾਈਫ ਕੇਅਰ ਫਾਊਂਡੇਸ਼ਨ ਵੱਲੋਂ ਜਿਹੜਾ ਹੈ medical test ਉਹ ਕੀਤੇ ਜਾਂਦੇ ਨੇ ਲੋਕਾਂ ਦੇ, ਬਹੁਤ ਹੀ ਵਧੀਆ ਸਸਤੇ ਰੇਟਾਂ ਦੇ ਵਿੱਚ medical test ਕੀਤੇ ਜਾਂਦੇ ਨੇ, ਜਿੱਥੇ 75% ਤੱਕ ਤੁਹਾਨੂੰ ਛੂਟ ਮਿਲਦੀ ਹੈ। ਜਿਹੜੇ ਬਾਹਰ test ਜਿਹੜੇ ਨੇ ਹੁੰਦੇ ਨੇ ਉਹ ਇੰਨੇ ਮਹਿੰਗੇ ਰੇਟਾਂ ਦੇ ਵਿੱਚ ਹੁੰਦੇ ਨੇ, ਤੇ ਇੱਥੇ ਸਿਰਫ 75% ਘਟਾ ਕੇ ਸਿਰਫ 25% ਜਿਹੜਾ ਪ੍ਰਾਈਸ ਹੈ ਉਹ ਲਿੱਤਾ ਜਾਂਦਾ ਉਹਨਾਂ ਤੋਂ। ਤੁਹਾਨੂੰ ਅੱਜ ਮਿਲਵਾਉਣੇ ਆ, ਗੱਲਬਾਤ ਕਰਦੇ ਆ ਤੇ ਕੁਝ ਪੇਸ਼ੈਂਟਸ ਨਾਲ ਵੀ ਮਿਲਵਾਵਾਂਗੇ ਕਿ ਕਿੰਨੀ ਕੁ ਫੈਸਿਲਿਟੀ ਜਿਹੜੀ ਇੱਥੇ ਮਿਲਦੀ ਹੈ। ਇਹ ਸਿਰਫ ਇੱਕ ਸ਼ਹਿਰ ਦੇ ਵਿੱਚ ਹੀ ਨਹੀਂ, ਇਹਨਾਂ ਦੇ total near about 90 centres, 90 centre ਜਿਹੜੇ ਆ ਪੂਰੇ punjab ਦੇ ਵਿੱਚ ਨੇ।
ਫਾਊਂਡੇਸ਼ਨ ਕਿਹਦੇ ਵੱਲੋਂ ਚਲਾਈ ਗਈ, ਕਿੱਦਾਂ ਕੰਮ ਕਰਦੀ ਹੈ, ਤੁਹਾਨੂੰ ਸਾਰਾ ਪ੍ਰੋਸੀਜਰ ਜਿਹੜਾ ਹੈ ਉਹ ਜਾਣੂ ਕਰਵਾਵਾਂਗੇ। ਤੇ ਆਓ ਗੱਲਬਾਤ ਕਰਦੇ ਹਾਂ। ਲਾਈਫ ਕੇਅਰ ਫਾਊਂਡੇਸ਼ਨ ਤੇ ਅਸੀਂ ਅੱਜ ਪਹੁੰਚੇ ਹਾਂ ਲੈਬੋਰੇਟਰੀ, ਜਿੱਥੇ ਕਿ ਚੈਰੀਟੇਬਲ ਰੇਟਸ ਤੇ ਕਰੀਬ ਮਾਰਕੀਟ ਤੋਂ 75% ਘੱਟ ਰੇਟ ਤੇ ਜਿਹੜਾ ਹੈ ਇੱਥੇ test ਹੁੰਦੇ ਨੇ, ਤੇ ਗੱਲਬਾਤ ਕਰਦੇ ਹਾਂ ਕਿ ਕਿਸ ਤਰੀਕੇ ਨਾਲ ਸਾਰਾ ਪ੍ਰੋਸੀਜਰ ਜਿਹੜਾ ਉਹ ਚੱਲਦਾ ਹੈ ਜੀ। ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨਵਰੀਤ ਸਿੰਘ ਹੈ ਜੀ।
ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਕੰਮ ਕਰਦੇ ਆ?
ਮੈਨੂੰ ਸਰ ਇੱਥੇ ਪਿਛਲੇ ਇੱਕ ਸਾਲ ਤੋਂ ਮੈਂ ਇੱਥੇ ਜੁਆਇਨ ਕੀਤਾ ਹੋਇਆ ਵਾ ਅਤੇ ਇੱਥੇ ਸੇਵਾ ਚੱਲ ਰਹੀਆਂ ਨੇ ਲਗਾਤਾਰ। ਅਤੇ ਇਹ ਸਾਰਾ ਸਿਸਟਮ ਸਰ ਡੇਰਾਬੱਸੀ ਮੋਹਾਲੀ ਤੋਂ ਚੱਲਦਾ ਸਾਰਾ। ਜਿਵੇਂ ਸਾਡੇ ਅਲੱਗ ਅਲੱਗ ਗੁਰੂ ਘਰਾਂ ਦੇ ਵਿੱਚ ਹੀ ਸਾਰੀਆਂ ਲੈਬਸ ਨੇ, 7 ਤੋਂ ਲੈ ਕੇ 12 ਵਜੇ ਤੱਕ ਓਪਨ ਰਹਿੰਦੀਆਂ ਨੇ। ਇਹ ਸਵੇਰੇ 7 ਵਜੇ ਓਪਨ ਹੋ ਜਾਂਦੀ ਹੈ, 12 ਵਜੇ ਕਲੋਜ਼ ਹੋ ਜਾਂਦੀ ਹੈ। ਉਹਦੇ ਵਿੱਚ ਜਿਵੇਂ ਫਾਸਟਿੰਗ ਮਰੀਜ਼ ਜ਼ਿਆਦਾਤਰ ਲੋਕਾਂ ਨੇ ਖਾਲੀ ਪੇਟ ਕਰਾਉਣੇ ਹੁੰਦੇ ਆ, ਤਾਂ ਉਹ ਲੋਕ ਖਾਲੀ ਪੇਟ ਆ ਕੇ ਆਪਣਾ ਸੈਂਪਲ ਦੇ ਕੇ ਜਾਂਦੇ ਆ। ਸਾਡੇ ਰੇਟ ਬਾਹਰ ਨਾਲੋਂ ਬਹੁਤ ਹੀ ਘੱਟ ਨੇ। ਜਿਵੇਂ ਵਿਟਾਮਿਨ ਡੀ ਦਾ test ਆ, ਬਾਹਰ ਇਹ ਹੱਡੀਆਂ ਵਾਸਤੇ ਆ ਜਾਂਦਾ, ਬਾਹਰ ਤੁਸੀਂ ਪਤਾ ਕਰੋਗੇ 1000 ਰੁਪਏ ਦਾ test ਆ, ਇੱਥੇ ਸਿਰਫ ਆਪਣੇ 270 ਰੁਪਏ ਦੇ ਵਿੱਚ ਅਸੀਂ ਕਰਦੇ ਹਾਂ।
ਠੀਕ ਹੈ।
ਹੈਲਥ ਪੈਕੇਜ ਨੇ, ਅਲੱਗ ਅਲੱਗ ਹੈਲਥ ਪੈਕੇਜ ਆ ਜਾਂਦੇ ਆ, ਕੋਈ 500 ਦਾ, 700 ਦਾ, 950, ਅਤੇ ਹੁਣ ਇੱਕ ਮਾਸਟਰ ਹੈਲਥ ਪੈਕੇਜ ਅਸੀਂ ਕੱਢਿਆ ਵਾ 1500 ਦੇ ਵਿੱਚ। ਉਹਦੇ ਵਿੱਚ ਜਿਵੇਂ ਕਿ ਆਪਣਾ ਗਠੀਏ ਦੇ ਵਾਸਤੇ ਆ ਜਾਂਦੇ ਆ, ਕਾਰਡੀਅਕ ਵਾਸਤੇ ਆ ਜਾਂਦਾ HSCRP, ਜੋ ਕਿ ਬਾਹਰ ਬੜਾ ਕੋਸਟਲੀ ਹੈ, ਅਤੇ ਆਪਣਾ ਨਾਲ vitamin D, vitamin B, iron profile ਆ ਜਾਂਦਾ ਵਾ, ਇੱਦਾਂ ਕਿਡਨੀ ਦੇ test ਆ ਜਾਂਦੇ ਆ। ਉਹੀ test ਜਿਹੜਾ 1500 ਦਾ ਪੈਕੇਜ ਅਸੀਂ ਇੱਥੇ ਬਣਾਇਆ ਵਾ, ਬਾਹਰ ਉਹੀ ਪੈਕੇਜ 4000 4500 ਦਾ ਹੋਊਗਾ ਜੀ। ਤਾਂ ਪੇਸ਼ੈਂਟ ਇੱਥੇ ਆ ਕੇ ਬਹੁਤ ਰਿਲੀਫ ਮਹਿਸੂਸ ਕਰਦਾ ਆ। ਜਿਵੇਂ ਤੁਸੀਂ ਦੇਖਦੇ ਹੋ ਬਾਹਰ ਪੇਸ਼ੈਂਟ ਇੰਨੇ ਕੋਸਟਲੀ test ਨਹੀਂ ਕਰਵਾ ਪਾਉਂਦਾ, ਕਈ ਡਾਕਟਰ test ਲਿਖ ਦਿੰਦੇ ਆ। ਹੁਣ ਗਰੀਬ ਕਈ ਪੇਸ਼ੈਂਟ ਹੁੰਦੇ ਆ, ਨਹੀਂ ਇੰਨੇ ਪੈਸੇ ਖਰਚ ਪਾਉਂਦੇ, ਤਾਂ ਜਦੋਂ ਜਦੋਂ ਉਹਨਾਂ ਨੂੰ ਪਤਾ ਲੱਗਦਾ ਲਾਈਫ ਕੇਅਰ ਫਾਊਂਡੇਸ਼ਨ ਬਾਰੇ, ਤਾਂ ਉਹ ਜ਼ਰੂਰ ਵਿਜ਼ਿਟ ਕਰਦੇ ਆ। ਜਿੱਦਾਂ ਸਾਡਾ ਪਿੱਛੇ ਹੀ ਓਪਨ ਹੋਇਆ ਵਾ 13 ਅਪ੍ਰੈਲ ਨੂੰ, ਵਿਸਾਖੀ ਵਾਲੇ ਦਿਨ ਅਸੀਂ ਇੱਥੇ ਓਪਨਿੰਗ ਕੀਤੀ ਆ, ਤਾਂ ਇੱਥੇ ਕਾਫੀ ਵਧੀਆ ਰਿਸਪੋਂਸ ਸਾਨੂੰ ਮਿਲ ਰਿਹਾ ਵਾ। ਲੋਕ ਖੁਦ ਆ ਕੇ ਕਹਿੰਦੇ ਆ ਵੀ ਬਾਹਰ ਨਾਲੋਂ ਬਹੁਤ ਘੱਟ ਰੇਟ 'ਤੇ ਤੁਸੀਂ ਕਰ ਰਹੇ ਹੋ, ਪੈਕੇਜ ਬਹੁਤ ਸਸਤੇ ਨੇ। ਜਿਹੜੇ ਲੋਕ ਡਾਕਟਰ test ਲਿਖ ਜਾਂਦੇ ਸੀਗੇ, ਉਹਨਾਂ ਨੂੰ ਮੇਜਰ ਬਿਮਾਰੀ ਹੁੰਦੀ ਸੀਗੀ, ਉਹ ਬਾਹਰ ਰੇਟ ਦੇ ਕਰਕੇ ਨਹੀਂ ਕਰਾ ਪਾਉਂਦੇ ਸੀ, ਤਾਂ ਉਹ ਇੱਥੇ ਆ ਕੇ ਕਰਾ ਕੇ ਆਪਣਾ ਵਧੀਆ ਇਲਾਜ ਕਰਾ ਰਹੇ ਨੇ। ਲੋਕ ਠੀਕ ਹੋ ਰਹੇ ਨੇ, ਦੁਆਵਾਂ ਵੀ ਦੇ ਰਹੇ ਨੇ, ਸੇਵਾਵਾਂ ਵੀ ਚੱਲ ਰਹੀਆਂ ਨੇ ਜੀ।
ਇੱਕ ਪਾਸੇ ਹੁੰਦਾ ਨਾ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੋ ਗਈ, ਕੋਈ ਪ੍ਰੋਬਲਮ ਹੋ ਗਈ, ਤਾਂ ਉਹਦੀ ਦਵਾਈ ਜਿਹੜੀ ਹੈ ਉਹਦਾ ਖਰਚਾ ਵੱਖਰਾ, ਟੈਸਟਾਂ ਦਾ ਖਰਚਾ ਜਿਹੜਾ ਉਸ ਤੋਂ ਉੱਪਰ ਇੰਨਾ ਜ਼ਿਆਦਾ ਹੋਰ ਵੱਧ ਜਾਂਦਾ। ਤਾਂ ਲੱਗਦਾ ਕਿ ਇਦਾਂ ਦੀ ਜਿਹੜੀਆਂ ਹੋਰ ਚੀਜ਼ਾਂ ਦੀ ਵੀ ਲੋੜ ਹੈ ਇਦਾਂ ਦੀ ਸੰਸਥਾਵਾਂ ਦੀ?
ਹਾਂਜੀ, ਜਿੱਦਾਂ ਹੁਣ ਅਸੀਂ ਉਪਰਾਲਾ ਕੀਤਾ ਸਾਡੀ ਫਾਊਂਡੇਸ਼ਨ ਨੇ ਕਿ ਉਹਨਾਂ ਨੇ ਇੱਕ ਚੈਰੀਟੇਬਲ lab, ਵਧੀਆ ਚੈਰੀਟੇਬਲ lab ਜਿਹਨੂੰ ਆਪਾਂ ਕਹਿ ਸਕਦੇ ਹਾਂ NABL। NABL ਦਾ ਮਤਲਬ ਵੀ ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ ਇਹ। ਇਹਨੂੰ ਕੋਈ ਵੀ ਹੋਸਪਿਟਲ ਜਾਂ ਕੋਈ ਵੀ ਡਾਕਟਰ ਇਹਨੂੰ ਚੈਲੰਜ ਨਹੀਂ ਕਰ ਸਕਦਾ ਰਿਪੋਰਟ ਨੂੰ। ਕਈ ਡਾਕਟਰ ਕਹਿ ਦਿੰਦੇ ਨੇ ਵੀ ਉਹਨਾਂ ਨੇ test ਲਿਖਤੇ ਵੀ ਇਹ ਫਲਾਣੀ lab ਤੋਂ ਕਰਾ ਲਓ, ਉੱਥੇ ਹੀ ਮੰਨਣਾ। ਲੋਕ ਸਾਡੇ ਕੋਲ ਕਰਾ ਕੇ ਲੈ ਕੇ ਜਾਂਦੇ ਆ, ਉਹਨਾਂ ਨੂੰ ਦਿਖਾਉਂਦੇ ਨੇ, ਤਾਂ ਡਾਕਟਰ ਚੈਲੰਜ ਨਹੀਂ ਕਰ ਸਕਦਾ ਵੀ ਅਸੀਂ ਨਹੀਂ ਮੰਨਣਾ, ਕਿਉਂਕਿ ਇਹ NABL ਹੈ, ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਹੈ, ਕੋਈ ਚੈਲੰਜ ਨਹੀਂ ਹੈਗਾ ਇਹਨਾਂ ਨੂੰ। ਇਹ ਸਾਡਾ ਜਿਹੜਾ ਕੰਪੈਰੀਜ਼ਨ ਹੈ ਛੋਟੀਆਂ ਮੋਟੀਆਂ ਲੈਬਾਂ ਨਾਲ ਨਹੀਂ ਹੈ, ਜਿਹੜਾ ਤੁਸੀਂ ਦੇਖਿਆ ਹੋਣਾ ਗਲੀ ਮੁਹੱਲੇ 'ਚ ਖੁੱਲ੍ਹੀਆਂ ਹੁੰਦੀਆਂ, ਇਹ ਵੱਡੀਆਂ ਲੈਬਾਂ ਨਾਲ ਹੀ ਇਹਦਾ ਕੰਪੈਰੀਜ਼ਨ ਹੈ। ਜਿਵੇਂ ਲਾਲ ਪੈਥ ਹੋ ਗਈ, ਮੈਟਰੋਪੋਲਿਸ ਹੋ ਗਈ, SRL ਹੋ ਗਈ, ਉਸ ਲੈਵਲ ਦੀ ਚੈਰੀਟੇਬਲ ਵਧੀਆ lab ਆ, ਜਿੱਥੇ ਲੋਕਾਂ ਨੂੰ ਇੱਕ ਵਧੀਆ ਸੇਵਾਵਾਂ ਮਿਲ ਰਹੀਆਂ ਨੇ, ਵਧੀਆ test ਮਿਲ ਰਹੇ ਨੇ ਅਤੇ ਬਹੁਤ ਹੀ ਘੱਟ ਖਰਚੇ 'ਤੇ ਮਿਲ ਰਹੇ ਨੇ। ਜਿੱਦਾਂ ਹੁਣ ਅਸੀਂ ਲੈਬਸ ਦਾ ਉਪਰਾਲਾ ਕੀਤਾ, ਇੱਦਾਂ ਹੀ ਮੈਡੀਸਨ ਦਾ ਉਪਰਾਲਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਸੋਚਿਆ ਜਾ ਸਕਦਾ ਵੀ ਹੋ ਸਕਦਾ ਵਾ। ਵੈਸੇ ਹੁਣ ਸਾਡਾ ਇੱਕ ਡੈਂਟਲ ਕਲੀਨਿਕ ਵੀ ਅਸੀਂ ਓਪਨ ਕੀਤਾ ਦੁਰਾਹੇ ਦੇ ਵਿੱਚ, ਉੱਥੇ ਵੀ ਬਹੁਤ ਘੱਟ ਰੇਟ ਦੇ ਵਿੱਚ ਸਾਡਾ ਉੱਥੇ ਡੈਂਟਲ ਕਲੀਨਿਕ ਸ਼ੁਰੂ ਹੋਇਆ ਵਾ ਹੁਣ।
ਤੇ ਤੁਹਾਡੇ ਕੋਲੇ ਕਰੀਬ ਕਿੰਨੇ ਕੁ ਪੇਸ਼ੈਂਟਸ ਰੋਜ਼ ਦੇ ਆ ਜਾਂਦੇ ਨੇ?
ਸਾਡੇ ਇੱਥੇ ਪੇਸ਼ੈਂਟ ਰੋਜ਼ ਦੇ 50 ਤੋਂ 60 ਪੇਸ਼ੈਂਟ ਰੋਜ਼ ਆ ਰਹੇ ਨੇ। ਉਹਨਾਂ ਨੂੰ ਕੁਛ ਵਧੀਆ ਲੱਗਦਾ ਵਾ, ਕੁਛ ਸਸਤਾ ਲੱਗਦਾ ਵਾ, ਤਾਂ ਹੀ ਆਉਂਦੇ ਆ। ਇੱਕ ਆਉਂਦਾ ਵਾ, ਉਹ ਚਾਰ ਜਣਿਆਂ ਨੂੰ ਜਾ ਕੇ ਦੱਸਦਾ ਵਾ, ਤਾਂ ਲੋਕ ਜ਼ਰੂਰ ਵਿਜ਼ਿਟ ਕਰਦੇ ਨੇ ਅਤੇ ਰੋਜ਼ ਦੇ ਆਪਣੇ ਕੋਲ 50 ਤੋਂ 60 ਪੇਸ਼ੈਂਟ ਹੋ ਜਾਂਦੇ ਨੇ।
ਆਪਾਂ ਲੁਧਿਆਣੇ ਦੀ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਟੋਟਲ ਕਿੰਨੀਆਂ ਲੈਬਸ ਨੇ ਇੱਦਾਂ ਦੀਆਂ?
ਲੁਧਿਆਣੇ ਦੇ ਵਿੱਚ ਸਰ ਆਪਣੀ ਟੋਟਲ 5 ਲੈਬਾਂ ਨੇ। ਇੱਕ ਆਪਣੇ ਥਰੀਕੇ ਪਿੰਡ ਜੀ ਹੈ ਜੀ, ਇੱਕ ਆਪਣੀ ਬਚਿੱਤਰ ਨਗਰ GNE college ਦੇ ਸਾਹਮਣੇ ਹੈ, ਸਮਰਾਲਾ ਚੌਂਕ ਦੇ ਵਿੱਚ ਹੈ ਜੀ, ਇੱਕ ਸ਼ਿੰਗਾਰ ਰੋਡ 'ਤੇ ਹੈ ਜੀ, ਇੱਕ ਖੂਹੀ ਸਾਹਿਬ ਗੁਰਦੁਆਰੇ ਜਨਤਾ ਨਗਰ ATI road 'ਤੇ ਹੈ ਜੀ।
ਜਿਹੜੇ ਪੇਸ਼ੈਂਟਸ ਇੱਥੇ ਆਉਂਦੇ ਨੇ, ਉਹ ਇੱਕ ਵਾਰੀ ਆ ਕੇ ਜਾਂਦੇ ਨੇ, ਉਹਨਾਂ ਨੂੰ ਫਰਕ ਲੱਗਦਾ, ਕਿੰਨੀ ਕੁ ਵਾਰੀ ਦੁਬਾਰਾ ਫਿਰ ਮੁੜ ਕੇ ਆ ਕੇ ਰਿਕਮੈਂਡ ਕਰਦੇ ਆ ਹੋਰਾਂ ਨੂੰ?
ਹਾਂਜੀ, ਪੇਸ਼ੈਂਟ ਜਿਵੇਂ ਰਿਪੀਟ ਪੇਸ਼ੈਂਟ ਬਹੁਤ ਆਉਂਦੇ ਨੇ। ਜਿਵੇਂ ਉਹ test ਕਰਾ ਕੇ ਜਾਂਦੇ ਆ, ਅੱਗੇ ਡਾਕਟਰ ਨੂੰ ਦਿਖਾਉਂਦੇ ਆ, ਤਾਂ ਫਿਰ ਅਗਰ ਉਹਨਾਂ ਨੂੰ ਡਾਕਟਰ ਦੁਬਾਰਾ test ਲਿਖਦਾ ਤਾਂ ਉਹ ਵਿਜ਼ਿਟ ਕਰਦੇ ਆ ਅਤੇ ਨਾਲੇ ਕਹਿੰਦੇ ਆ ਵੀ ਅਸੀਂ ਹੋਰਾਂ ਨੂੰ ਵੀ ਜਾ ਕੇ ਦੱਸਦੇ ਹਾਂ ਕਿ ਰੀਜ਼ਨੇਬਲ ਰੇਟ, ਬਹੁਤ ਘੱਟ ਰੇਟਾਂ 'ਤੇ ਵਧੀਆ test ਕਰਾਉਣ ਲਈ ਕਿ ਆਪਣਾ ਜੇ ਇਸ ਮੇਲੇ ਦੇ 'ਤੇ ਗੁਰਦੁਆਰਾ ਖੂਹੀਸਰ ਸਾਹਿਬ, ਬਚਿੱਤਰ ਨਗਰ, ਸਮਰਾਲਾ ਚੌਂਕ ਜਿੱਥੇ ਵੀ ਹੈ, ਉੱਥੇ ਉਹ ਜਾਂਦੇ ਨੇ। ਜੇ ਸਾਡੇ ਕੋਲ ਵੀ ਕੋਈ ਪੇਸ਼ੈਂਟ ਹੁਣ ਸਮਝੋ ਸਮਰਾਲਾ ਚੌਂਕ ਤੋਂ ਆ ਰਿਹਾ, ਤਾਂ ਅਸੀਂ ਉਹਨਾਂ ਨੂੰ ਐਡਰੈਸ ਵੀ ਪੁੱਛਦੇ ਵੀ ਤੁਸੀਂ ਕਿੱਥੋਂ ਆਏ ਹੋ, ਉਦੋਂ ਸਮਰਾਲਾ ਚੌਂਕ, ਤਾਂ ਅਸੀਂ ਉਹਨੂੰ ਰਿਕਮੈਂਡ ਕਰਦੇ ਵੀ ਸਾਡੇ ਸਮਰਾਲਾ ਚੌਂਕ ਦੇ ਵਿੱਚ ਵੀ ਸੈਂਟਰ ਹੈ। ਕੋਈ ਬਚਿੱਤਰ ਨਗਰ ਵਾਲੀ ਸਾਈਡ ਤੋਂ ਆ ਰਿਹਾ ਤਾਂ ਉਹਨਾਂ ਨੂੰ ਅਸੀਂ ਦੱਸੀਦਾ ਵੀ ਸਾਡਾ GNE college ਕੋਲ ਵੀ ਸੈਂਟਰ ਹੈ। ਮਤਲਬ ਪੇਸ਼ੈਂਟ ਨੂੰ ਕੋਈ ਆਪਾਂ ਔਖਾਈ ਨਹੀਂ ਹੋਣ ਦੇਈਦੀ, ਪੇਸ਼ੈਂਟ ਨੂੰ ਵੱਧ ਤੋਂ ਵੱਧ ਸਹੂਲਤ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜੀ।
ਸਰ, ਜਿਵੇਂ ਲੈਬੋਰੇਟਰੀ ਇੰਨੀ ਚੈਰੀਟੇਬਲ ਰੇਟਸ 'ਤੇ ਚੱਲ ਰਹੀ ਹੈ, ਕਿਹਦੇ ਵੱਲੋਂ ਸ਼ੁਰੂ ਕੀਤੀ ਗਈ ਹੈ ਇਹ?
ਇਹ ਸਰ ਡੇਰਾ ਬਸੀ ਆਪਣੇ ਓਨਰ ਹੈਗੇ ਨੇ ਸਰਦਾਰ ਅਵਤਾਰ ਸਿੰਘ ਜੀ ਬੈਣੀਪਾਲ, ਉਹਨਾਂ ਦਾ ਹੀ ਉਪਰਾਲਾ ਜੀ ਇਹ। ਪਹਿਲਾਂ ਇਹ ਇੱਕ lab ਉਹਨਾਂ ਨੇ ਬਣਾਈ ਸੀਗੀ, 2012 ਤੱਕ lab ਰਹੀ ਹੈ। ਉਸ ਤੋਂ ਬਾਅਦ ਇਹ ਫਿਰ ਫਾਊਂਡੇਸ਼ਨ ਬਣੀ ਹੈ, ਫਾਊਂਡੇਸ਼ਨ ਤੋਂ ਬਾਅਦ ਫਿਰ ਇਹ NABL ਹੋ ਗਈ ਹੈ, NABL Bharat ਸਰਕਾਰ ਤੋਂ ਮਾਨਤਾ ਪ੍ਰਾਪਤ ਹੋ ਗਈ ਹੈ। ਫਿਰ ਹਰ ਗੁਰੂ ਘਰ ਦੇ ਵਿੱਚ ਕਲੈਕਸ਼ਨ ਸੈਂਟਰ ਖੋਲ੍ਹੇ ਗਏ ਨੇ ਅਤੇ ਉਹ ਕਲੈਕਸ਼ਨ ਸੈਂਟਰ ਦੇ ਵਿੱਚ ਆਪਣੇ ਹਰ ਤਰ੍ਹਾਂ ਦਾ ਇੱਕ ਕੁਆਲੀਫਾਈ ਸਟਾਫ, ਹਰ ਤਰ੍ਹਾਂ ਦੀ ਉੱਥੇ ਅਰੇਂਜਮੈਂਟ ਹੈ ਜੀ। ਸਵੇਰੇ 7 ਵਜੇ ਜਦੋਂ ਸਟਾਫ ਆ ਜਾਂਦਾ ਤਾਂ ਪੇਸ਼ੈਂਟ ਦੇ ਸੈਂਪਲ ਲਏ ਜਾਂਦੇ ਆ। ਉਹ ਸੈਂਪਲਾਂ ਨੂੰ ਵੀ ਅਸੀਂ ਆਪਣਾ ਪੂਰੇ ਸੈਂਪਲ ਬੈਗ ਦੇ ਵਿੱਚ ਜਾਂ ਜਿੱਦਾਂ ਹੀ ਸੈਂਪਲ ਲੈਂਦੇ ਜਾਂ ਫਰਿੱਜ ਦੇ ਵਿੱਚ ਨਾਲ ਹੀ ਉਹਨੂੰ ਰੱਖ ਦਈਦਾ ਤਾਂ ਕਿ ਉਹ ਸੈਂਪਲ ਨੂੰ ਕੋਈ ਫਰਕ ਨਾ ਪਵੇ। ਜਿੱਦਾਂ ਹੀ ਫਿਰ ਉਹ ਸੈਂਪਲਾਂ ਤੋਂ ਬਾਅਦ 12 ਵਜੇ ਸਾਡੀ ਗੱਡੀ ਇੱਥੋਂ ਪਹੁੰਚ ਜਾਂਦੀ ਹੈ, ਮੋਗਾ ਰੂਟ ਹੈ, ਮੋਗੇ ਤੋਂ ਗੱਡੀ ਚੱਲਦੀ ਹੈ। ਉਸ ਤੋਂ ਬਾਅਦ ਸੈਂਪਲ ਸਾਰੇ ਪੈਕ ਕਰਕੇ ਗੱਡੀ ਦੇ ਵਿੱਚ ਰੱਖ ਕੇ ਦੇ ਕੇ ਉਹਨਾਂ ਨੂੰ ਸਾਰਾ, ਫਿਰ ਉਹ ਸੈਂਪਲ ਡੇਰਾਬੱਸੀ ਪਹੁੰਚਦੇ ਨੇ। ਉਹ ਉਸ ਤੋਂ ਬਾਅਦ ਉਹ ਪ੍ਰੋਸੈਸਿੰਗ ਸ਼ੁਰੂ ਹੁੰਦੀ ਹੈ। ਜਿੱਦਾਂ ਜਿੱਦਾਂ ਪ੍ਰੋਸੈਸਿੰਗ ਕੰਪਲੀਟ ਹੁੰਦੀ ਹੈ, ਉੱਦਾਂ ਉੱਦਾਂ ਪੇਸ਼ੈਂਟ ਦੇ ਫੋਨ 'ਤੇ ਮੈਸੇਜ ਆਉਂਦਾ ਰਹਿੰਦਾ ਵਾ। ਮੈਸੇਜ ਦੇ ਰਾਹੀਂ ਲਿੰਕ ਜਾਂਦਾ, ਲਿੰਕ ਦੇ ਵਿੱਚ ਉਹ ਰਿਪੋਰਟ ਆਪਣੀ ਓਪਨ ਕਰਕੇ ਦੇਖ ਸਕਦੇ ਆ ਜੀ। ਉਹ ਜਿਹਨੇ ਸ਼ਾਮ ਨੂੰ ਦਿਖਾਣੀ, ਸ਼ਾਮ ਨੂੰ ਦਿਖਾ ਸਕਦੇ ਆ, ਅਗਲੇ ਦਿਨ ਪ੍ਰਿੰਟ ਮਿਲ ਜਾਂਦੇ ਆ ਜੀ।
ਅੱਛਾ, ਮਤਲਬ ਚਾਹੇ ਕਲੈਕਸ਼ਨ ਸੈਂਟਰ ਪੂਰੇ punjab 'ਚ ਕਿਤੇ ਵੀ ਹੈਗੇ ਨੇ, ਡੇਰਾਬੱਸੀ ਹੀ ਜਾ ਕੇ ਉੱਥੇ ਦੀ ਪ੍ਰੋਸੈਸਿੰਗ ਹੋਣੀ ਹੈ?
ਹਾਂਜੀ, ਕਿਤੇ ਵੀ ਕਲੈਕਸ਼ਨ ਸੈਂਟਰ ਹੈ, ਭਾਵੇਂ ਲੁਧਿਆਣਾ ਵਾ, ਜਲੰਧਰ ਹੈ, ਮੋਗੇ ਹੈ, ਮਾਨਸੇ ਹੈ, ਉਹਨਾਂ ਦੇ ਸਾਰੀ ਜਿੰਨੀ ਵੀ ਕਲੈਕਸ਼ਨ ਹੈ ਉਹ ਸਾਰੀ ਡੇਰਾਬੱਸੀ ਹੀ ਜਾਣੀ ਹੈ। ਉੱਥੇ ਹੀ ਜਾ ਕੇ ਸਾਰੇ test ਲੱਗਦੇ ਆ। ਉੱਥੇ ਸਾਡੇ ਕੋਲ ਟੈਕਨੀਸ਼ੀਅਨ, ਵੈਲ ਕੁਆਲੀਫਾਈਡ ਟੈਕਨੀਸ਼ੀਅਨ ਹੈਗੇ ਨੇ, ਡਾਕਟਰ ਹੈਗੇ ਨੇ, ਉਹਨਾਂ ਦੀ ਦੇਖ ਰੇਖ ਦੇ ਵਿੱਚ ਹੀ test ਲੱਗਣੇ ਨੇ। ਅਗਰ ਕਿਸੇ test ਦੇ ਵਿੱਚ ਵੇਰੀਏਸ਼ਨ ਵੀ ਆ ਜਾਂਦੀ ਹੈ ਤਾਂ ਸਾਡਾ ਇਹ ਨਹੀਂ ਹੈਗਾ ਵੀ ਚਲੋ ਦੇ ਦਿਓ ਰਿਪੋਰਟ, ਕੋਈ ਗੱਲ ਨਹੀਂ। ਤਾਂ ਉਹ ਸਪੈਸ਼ਲ ਗਰੁੱਪ ਬਣੇ ਹੋਏ ਨੇ ਸਾਡੇ, ਉਹਦੇ 'ਚ ਮੈਸੇਜ ਆ ਜਾਂਦਾ ਰਾਤ ਨੂੰ ਕਿ ਆਹ ਪੇਸ਼ੈਂਟ ਦਾ ਦੁਬਾਰਾ ਸੈਂਪਲ ਲੈਣਾ ਆ, ਰੀਜ਼ਨ ਦੱਸਿਆ ਜਾਂਦਾ ਕਿਉਂ ਲੈਣਾ ਵਾ, ਪੇਸ਼ੈਂਟ ਨੂੰ ਫੋਨ ਕੀਤਾ ਜਾਂਦਾ, ਪੇਸ਼ੈਂਟ ਅਗਲੇ ਦਿਨ ਆਉਂਦਾ, ਸੈਂਪਲ ਦੇ ਕੇ ਜਾਂਦਾ ਵਾ। ਮਤਲਬ ਇਹ ਮਤਲਬ ਪੂਰੀ ਹਰ ਚੀਜ਼ ਦਾ ਖਿਆਲ ਰੱਖਿਆ ਜਾਂਦਾ ਪੇਸ਼ੈਂਟ ਦਾ, ਵੀ ਐ ਨਹੀਂ ਵੀ ਜੇ ਰੇਟ ਘੱਟ ਲੈ ਰਹੇ ਆ ਅਤੇ ਉਹਦੇ ਕੁਆਲਿਟੀ 'ਚ ਕੋਈ ਫਰਕ ਹੋਊਗਾ। ਕੁਆਲਿਟੀ ਬਾਕੀਆਂ ਨਾਲੋਂ ਵੱਧ ਹੀ ਹੋ ਸਕਦੀ ਹੈ। ਉੱਥੇ ਤੁਸੀਂ ਡੇਰਾਬੱਸੀ ਜਾਓਗੇ, ਵਿਜ਼ਿਟ ਕਰੋਗੇ, ਉੱਥੇ ਦੀ ਮਸ਼ੀਨਾਂ ਦੇਖੋਗੇ, ਬਹੁਤ ਹੀ ਵਧੀਆ, ਵੈਲ PGI ਦੇ ਲੈਵਲ ਤੋਂ ਵੀ ਉੱਪਰ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ ਉੱਥੇ, ਕੋਈ ਐਰਰ ਨਹੀਂ ਹੈਗਾ, ਮਤਲਬ ਓਕੇ ਰਿਪੋਰਟ ਆ ਪੂਰੀ।
ਅੱਛਾ, ਜਿਵੇਂ ਹੁਣ ਅੱਜ ਕਿਸੇ ਨੇ ਜੇ ਇੱਥੇ ਸੈਂਪਲ ਦਿੱਤੇ ਨੇ ਤਾਂ ਇੱਦਾਂ ਤਾਂ ਨਹੀਂ ਕਿ ਉਹਨੂੰ ਹਫਤਾ ਲੱਗ ਜਾਂਦਾ ਜੀ ਰਿਪੋਰਟ ਆਉਣ ਨੂੰ, ਕਿਉਂਕਿ ਉੱਥੇ ਜਾਣੀ ਹੁੰਦੀ ਹੈ?
ਇੱਦਾਂ ਦਾ ਕੁਛ ਨਹੀਂ ਹੈ। ਜਿਹੜੇ ਰੂਟੀਨ test ਹੁੰਦੇ ਨੇ ਜੇ ਉਹ ਤਾਂ ਆਪਣੇ ਜਿਹੜੇ ਸਵੇਰੇ ਸੈਂਪਲ ਦੇ ਕੇ ਰਾਤ ਤੱਕ ਉਹਨਾਂ ਦੇ ਫੋਨ 'ਤੇ ਮੈਸੇਜ ਆ ਜਾਂਦਾ। ਕੁਝ test ਹੁੰਦੇ ਨੇ ਜਿਵੇਂ ਐਲਰਜੀ ਪੈਨਲ ਹੈ, ਉਹਨਾਂ ਨੂੰ ਹਫ਼ਤਾ ਹੀ ਲੱਗਦਾ, ਉਹਦੀ ਹਫ਼ਤੇ ਬਾਅਦ ਰਿਪੋਰਟ ਆਉਂਦੀ ਹੈ। ਕੁਝ test ਹੈ ਉਹਨਾਂ 4 ਦਿਨਾਂ ਬਾਅਦ ਰਿਪੋਰਟ ਆਉਂਦੀ ਹੈ। ਜਿਨ੍ਹਾਂ ਨੂੰ ਜਿੱਦਾਂ ਜਿੰਨੀ ਟਾਈਮਿੰਗ ਹੈ ਉਨੀ ਉਹਨੂੰ ਦੇਣੀ ਪੈਣੀ ਹੈ। ਬਾਕੀ ਜਿਹੜੇ ਰੂਟੀਨ ਦੇ test ਨੇ ਉਹ ਸ਼ਾਮ ਤੱਕ ਪੇਸ਼ੈਂਟ ਦੇ ਫੋਨ 'ਤੇ ਮੈਸੇਜ ਆ ਜਾਂਦਾ, ਉਹਨਾਂ ਨੂੰ ਰਿਪੋਰਟ ਆ ਜਾਂਦੀ, ਅਗਲੇ ਦਿਨ ਪ੍ਰਿੰਟ ਮਿਲ ਜਾਂਦੇ ਆ। ਇੱਦਾਂ ਦਾ ਕੁਛ ਨਹੀਂ ਹੈ ਵੀ ਅੱਜ ਸੈਂਪਲ ਲੈ ਲਿਆ ਰੂਟੀਨ ਦਾ ਜਾਂ ਸ਼ੂਗਰ ਦਾ ਜਾਂ 3 ਮਹੀਨੇ ਵਾਲੀ ਸ਼ੂਗਰ ਦਾ ਸੈਂਪਲ ਲੈ ਲਿਆ, ਉਹਦੀ ਰਿਪੋਰਟ ਹੀ ਨਹੀਂ ਆਈ ਜੀ, ਇੱਦਾਂ ਦਾ ਕੁਛ ਨਹੀਂ। ਅਗਰ ਨਹੀਂ ਆਈ ਤਾਂ ਉਹਦਾ ਰੀਜ਼ਨ ਵੀ ਹੋਊਗਾ, ਕੀ ਰੀਜ਼ਨ ਹੈ, ਉਹ ਸਾਰਾ ਰੀਜ਼ਨ ਫਿਰ ਦੁਬਾਰਾ ਸੈਂਪਲ ਲੈਣਾ ਕੁਛ ਵੀ ਹੈ, ਉਹ ਪੇਸ਼ੈਂਟ ਨੂੰ ਇਨਫੋਰਮ ਕੀਤਾ ਜਾਂਦਾ ਪਹਿਲਾਂ ਹੀ।
ਅੱਛਾ, ਇੱਥੇ ਕੀ ਟਾਈਮਿੰਗ ਹੁੰਦੀ ਹੈ ਅਤੇ ਕਿਸੇ ਨੇ ਆਉਣਾ ਹੋਵੇ ਪੇਸ਼ੈਂਟ ਨੇ ਤਾਂ ਇੱਕ ਵਾਰੀ ਐਡਰੈਸ ਜ਼ਰੂਰ ਦੱਸ ਦਿਓ ਕਿ ਲੋਕਲ ਇੱਥੇ ਕਿੱਥੇ ਕਿੱਥੇ ਐਡਰੈਸ 'ਤੇ ਪਹੁੰਚ ਸਕਦੇ ਨੇ।
ਆਪਣੇ ਲੁਧਿਆਣੇ ਦੇ ਵਿੱਚ ਜਿਹੜੀ ਹਰ ਕਲੈਕਸ਼ਨ ਸੈਂਟਰ ਦਾ ਜਿਹੜਾ ਟਾਈਮਿੰਗ ਹੈ ਉਹ 7 ਤੋਂ ਲੈ ਕੇ 12 ਵਜੇ ਤੱਕ ਹੈ ਜੀ। ਪਹਿਲਾ ਸੈਂਟਰ ਸਾਡਾ ਲੁਧਿਆਣਾ 2 ਵਾਈਜ਼ ਦਾ, ਉਹ ਹੈਗਾ ਜੀ GNE college ਦੇ ਓਪੋਜ਼ਿਟ, ਬਚਿੱਤਰ ਨਗਰ, ਗਲੀ ਨੰਬਰ 1, ਗੁਰਦੁਆਰਾ ਗੁਰਦਰਸ਼ਨ ਸਾਹਿਬ। ਦੂਸਰਾ ਆਪਣਾ ਜੀ ਇਹ ਲੁਧਿਆਣਾ 4 ਹੈ, ਇਹ ਹੈਗਾ ਜੀ ਅਰੋੜਾ ਸਿਨੇਮਾ ਦਾ ਚੌਂਕ ਹੈ, ATI road wise ਹੈ ਜੀ, ਕੋਟ ਮੰਗਲ ਸਿੰਘ। ਤੀਜਾ ਸੈਂਟਰ ਆਪਣਾ ਲੁਧਿਆਣਾ 5 ਹੈ ਜੀ, ਉਹ ਸਮਰਾਲਾ ਚੌਂਕ, ਗੁਰਦੁਆਰਾ ਗੁਰੂ ਅਰਜਨ ਦੇਵ ਸਤਿਸੰਗ ਸਭਾ ਪੈਂਦਾ ਜੀ, ਉਹਦੇ ਵਿੱਚ ਹੈ। ਅਤੇ ਚੌਥਾ ਸੈਂਟਰ ਲੁਧਿਆਣਾ 3 ਹੈ ਜੀ ਆਪਣਾ, ਉਹ ਪੈਂਦਾ ਜੀ ਸ਼ਿੰਗਾਰ ਰੋਡ 'ਤੇ, ਸ਼ਿੰਗਾਰ ਸਿਨੇਮਾ ਪਾਰ ਕਰਕੇ ਗੁਰਦੁਆਰਾ ਗੁਰੂ ਹਰਕ੍ਰਿਸ਼ਨ ਸਾਹਿਬ, ਉੱਥੇ ਪਾਤਸ਼ਾਹੀ ਅੱਠਵੀਂ ਉੱਥੇ ਹੈ ਜੀ। ਇੱਕ ਆਪਣਾ ਥਰੀਕੇ ਪਿੰਡ ਹੈ ਜੀ, ਗੁਰਦੁਆਰਾ ਅਤਰਸਰ ਸਾਹਿਬ ਦੇ ਵਿੱਚ ਜੀ।
ਅਤੇ ਕਿਸੇ ਵੀ ਪੇਸ਼ੈਂਟ ਨੇ ਆਉਣਾ ਹੋਵੇ, ਇੱਕ ਵਾਰੀ ਜ਼ਰੂਰ ਦੱਸ ਦਿਓ ਕਿ ਕਿਹੜੀ ਕਿਹੜੀਆਂ ਚੀਜ਼ਾਂ ਦਾ ਪਹਿਲਾਂ ਧਿਆਨ ਰੱਖ ਕੇ ਆਉਣ, ਕਿਉਂਕਿ ਕਈ ਵਾਰੀ ਪੇਸ਼ੈਂਟ ਨੂੰ ਪਤਾ ਨਹੀਂ ਹੁੰਦਾ, ਕੁਝ ਖਾ ਪੀ ਕੇ ਆ ਜਾਂਦੇ ਨੇ ਅਤੇ ਕਈ ਵਾਰੀ ਫਾਸਟਿੰਗ ਦੀ ਲੋੜ ਹੁੰਦੀ ਹੈ।
ਹਾਂਜੀ, ਅਸੀਂ ਜ਼ਿਆਦਾਤਰ ਜਿਹੜੇ ਪੈਕੇਜ ਨੇ ਜਾਂ test ਨੇ ਉਹ ਖਾਲੀ ਪੇਟ ਹੀ ਰਿਕਮੈਂਡ ਕਰਦੇ ਹਾਂ। ਬਾਹਰ ਤੁਸੀਂ ਪੇਸ਼ੈਂਟ ਜਾਊਗਾ, ਉਹਨਾਂ ਨੇ ਤਾਂ ਪੈਸੇ ਬਣਾਉਣੇ ਹੁੰਦੇ ਆ, ਉਹ ਤਾਂ ਪੇਸ਼ੈਂਟ ਜਦੋਂ ਆਇਆ ਉਹਨਾਂ ਨੇ ਕਰ ਹੀ ਦੇਣਾ। ਅਤੇ ਅਸੀਂ ਪੇਸ਼ੈਂਟ ਨੂੰ ਜ਼ਿਆਦਾ ਰਿਕਮੈਂਡ ਇਹੀ ਕਰਦੇ ਵੀ ਖਾਲੀ ਪੇਟ ਹੀ ਆਓ। ਪੇਸ਼ੈਂਟ ਨੂੰ ਇਹੀ ਗੁਜ਼ਾਰਿਸ਼ ਹੈ ਵੀ ਕਦੋਂ ਵੀ ਕੋਈ ਪੈਕੇਜ ਕਰਾਉਣ ਆਉਣਾ, ਕੁਛ ਵੀ ਕਰਾਉਣਾ ਨਾ, ਤਾਂ ਉਹ ਖਾਲੀ ਪੇਟ ਹੀ ਆਉਣ। ਅਗਰ ਜ਼ਰੂਰਤ ਹੈ ਤਾਂ ਪਾਣੀ ਪੀ ਸਕਦੇ ਆ, ਚਾਹ ਵਗੈਰਾ ਰੋਟੀ ਵਗੈਰਾ ਤੋਂ ਅਵੋਇਡ ਕਰਨ, ਬਿਲਕੁਲ ਖਾਲੀ ਪੇਟ ਹੀ ਆਉਣ। ਵਧੀਆ ਰਿਪੋਰਟ ਲੈਣ ਵਾਸਤੇ ਖਾਲੀ ਪੇਟ ਹੀ ਉਹਨਾਂ ਨੂੰ ਵਿਜ਼ਿਟ ਕਰਨੀ ਪੈਣੀ ਹੈ ਜੀ।
ਕੰਟੈਕਟ ਨੰਬਰ ਆਪਣਾ ਜ਼ਰੂਰ ਦੱਸ ਦਿਓ, ਕਿੱਥੇ ਕਿਸੇ ਨੇ ਕੰਟੈਕਟ ਕਰਨਾ ਹੋਵੇ, ਕੁਝ ਪੁੱਛਣਾ ਹੋਵੇ ਤਾਂ।
ਹਾਂਜੀ, ਆਪਣਾ ਹੈਲਪਲਾਈਨ ਨੰਬਰ ਹੈਗਾ ਜੀ 8567856735। ਇਹ ਹੈਲਪਲਾਈਨ ਨੰਬਰ ਹੈ ਜੀ ਆਪਣਾ ਡੇਰਾ ਬੱਸੀ ਦਾ। ਇੱਥੇ ਪੇਸ਼ੈਂਟ ਫੋਨ ਕਰਕੇ ਆਪਣੇ ਕਿਸੇ ਵੀ ਸੈਂਟਰ ਦੀ ਲੋਕੇਸ਼ਨ ਪੁੱਛ ਸਕਦਾ ਵਾ, ਲੁਧਿਆਣਾ, ਜਲੰਧਰ, ਮੋਗਾ, ਮਾਨਸਾ, ਕਿਤੇ ਵੀ। ਇਹ ਇੱਕ ਪਾਰਟੀਕੂਲਰ ਨੰਬਰ ਹੈ, ਹੈਲਪਲਾਈਨ ਨੰਬਰ ਹੈ। ਇੱਥੋਂ ਫੋਨ ਕਰ ਸਕਦੇ ਆ ਅਤੇ ਪੁੱਛ ਸਕਦੇ ਆ ਵੀ ਅਸੀਂ ਇੱਥੋਂ ਬੋਲ ਰਹੇ ਹਾਂ, ਤਾਂ ਉਹ ਐਡਰੈਸ ਦੱਸ ਦੂਗੇ ਵੀ ਉਹ ਤੁਹਾਡੇ ਨਜ਼ਦੀਕ ਇਹ ਸੈਂਟਰ ਪੈਂਦਾ, ਉੱਥੇ ਜਾ ਕੇ ਤੁਸੀਂ ਆਪਣੇ test ਕਰਵਾ ਸਕਦੇ ਆ।
ਸਰ, ਤੁਸੀਂ ਇੱਥੇ ਲਾਈਫ ਕੇਅਰ ਫਾਊਂਡੇਸ਼ਨ ਦੇ ਇੱਥੇ ਲੈਬੋਰੇਟਰੀ ਦੇ ਵਿੱਚ ਆਏ ਹੋ, ਤੁਹਾਨੂੰ ਕਿੰਨਾ ਕੁ ਫਰਕ ਲੱਗਿਆ ਰੇਟਾਂ ਦਾ?
ਸਰ, ਰੇਟ ਦਾ ਮੈਂ ਗਿੱਲ ਚੌਂਕ ਦੇ ਵਿੱਚ ਨਾਂ ਨਹੀਂ ਲਵਾਂਗਾ, ਮੈਂ ਉਹਦਾ ਪਤਾ ਕੀਤਾ ਸੀ, ਉਹਨਾਂ ਦਾ 1500 ਰੁਪਏ ਸੀਗਾ ਕੰਪਲੀਟ। ਉਹੀ ਚੀਜ਼ ਇੱਥੇ ਮੈਨੂੰ 800 ਰੁਪਏ 'ਚ ਮਿਲ ਗਈ। ਤਾਂ ਫਰਕ ਤੁਸੀਂ ਆਪ ਦੇਖ ਲਓ ਸਰ ਕਿੰਨਾ।
ਲੱਗਦਾ ਕਿ ਇਦਾਂ ਦੇ ਹੋਰ ਫਾਊਂਡੇਸ਼ਨਸ, ਇਦਾਂ ਦੇ ਹੋਰ ਸੰਸਥਾਵਾਂ ਦੀ ਲੋੜ ਹੈ, ਕਿਉਂਕਿ ਅੱਜ ਕੱਲ੍ਹ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਪੇਸ਼ੈਂਟ ਤਾਂ ਹੁੰਦਾ ਹੀ ਹੈ।
ਬਿਲਕੁਲ ਜੀ, ਬਹੁਤ ਲੋੜ ਆ ਜੀ। ਦੇਖੋ, ਹਰ ਬੰਦਾ ਚਾਹੁੰਦਾ ਕੋਈ ਚਾਰ ਪੈਸੇ ਬਚਣ ਔਰ ਰਿਪੋਰਟ ਵੀ ਠੀਕ ਆਵੇ। ਇਸ ਲਈ ਐਸੀ NGO ਦੀ ਬਹੁਤ ਜ਼ਿਆਦਾ ਲੋੜ ਹੈ ਔਰ ਸਾਨੂੰ ਵੱਧ ਤੋਂ ਵੱਧ ਉਹਨਾਂ ਦੀ ਸਪੋਰਟ ਕਰਨੀ ਚਾਹੀਦੀ ਹੈ। ਉੱਥੇ ਜਾ ਕੇ ਹੀ ਆਪਣੇ test ਕਰਵਾਉਣੇ ਚਾਹੀਦੇ ਆ।
ਇੱਥੇ ਜਿਵੇਂ ਤੁਸੀਂ ਦੇਖਿਆ ਕਿ ਜਿਹੜੇ ਰੇਟ ਦਾ ਫਰਕ ਹੈਗਾ, ਹੋਰ ਵੀ ਕੋਈ ਤੁਸੀਂ test ਕਰਵਾਏ ਨੇ ਕਿ ਜਾਂ ਫਰਕ ਲੱਗਿਆ ਤੁਹਾਨੂੰ?
ਨਹੀਂ, ਫਿਲਹਾਲ ਤਾਂ ਜੀ ਪੂਰਾ ਕੰਪਲੀਟ ਬੋਡੀ test ਕਰਵਾਇਆ। ਜੇ ਅੱਗੇ ਨੈਕਸਟ ਲੋੜ ਪੈ ਗਈ, ਜ਼ਰੂਰ ਆਪਾਂ ਇੱਥੇ ਹੀ ਆਵਾਂਗੇ ਜੀ।
ਤਾਂ ਹੋਰ ਜਿਹੜੇ ਲੋਕ, ਜਿਹੜੇ ਵਿਊਅਰਸ ਦੇਖ ਰਹੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਵੱਧ ਚੜ੍ਹ ਕੇ ਇੱਥੇ ਆਓ ਤੇ ਆਪਣੇ test ਕਰਵਾਓ ਤੇ ਆਪਣੇ ਪੈਸੇ ਦੀ ਬਚਤ ਕਰੋ, ਕਿਉਂਕਿ ਬਾਹਰ ਜਗ੍ਹਾ ਸਭ ਜਗ੍ਹਾ ਜਾਓ, ਠੱਗੀ ਠੋਰੀ ਚੱਲ ਰਹੀ ਹੈ ਇਸ ਟਾਈਮ, ਕਿਉਂਕਿ ਡਾਕਟਰਾਂ ਨੇ ਆਪਸ ਦੇ ਵਿੱਚ ਉਹਨਾਂ ਦਾ ਵਿੱਚ ਹੁੰਦੇ ਨੇ ਹਿੱਸੇ। ਹੁਣ ਉੱਥੇ ਲਾ ਲਓ ਜਾਂ ਹੋਰ ਜਾਂ ਵੀ ਡਾਕਟਰ ਜਦੋਂ ਰੈਕਮੈਂਡ ਕਰਦੇ ਵੀ ਇੱਥੇ ਜਾਓ, ਉਹ ਇੱਕੋ ਚੀਜ਼ ਉਹੀ 500 ਦੀ ਬਾਹਰ ਹੁੰਦੀ ਆ, ਪਰ ਉੱਥੇ ਜਾ ਕੇ 5500 'ਚ ਹੋ ਜਾਂਦੀ ਆ। ਫਰਕ ਤੁਸੀਂ ਆਪ ਦੇਖ ਸਕਦੇ ਹੋ। ਉਹ ਚੀਜ਼ ਆਪਾਂ ਇੱਥੇ ਕਿਉਂ ਨਾ ਕਰਵਾਈਏ? test ਤਾਂ ਉਹੀ ਨੇ। ਇਸ ਕਰਕੇ ਰੈਕਮੈਂਡ ਕਰਦਾ ਕਿ ਇੱਥੇ ਆਉਣਾ ਚਾਹੀਦਾ ਬੰਦੇ ਨੂੰ।
ਸਾਡੇ ਨਾਲ ਕੁਝ ਪੇਸ਼ੈਂਟਸ ਮੌਜੂਦ ਨੇ ਜਿਹੜੇ ਕਿ test ਕਰਵਾਉਣ ਆਏ ਨੇ, ਗੱਲਬਾਤ ਕਰਦੇ ਆ ਉਹਨਾਂ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਤੁਸੀਂ ਇੱਥੇ ਅੱਜ test ਕਰਵਾਉਣ ਆਏ ਹੋ, ਕਿੰਨਾ ਕੁ ਰੇਟ ਦਾ ਕਿੰਨਾ ਕੁ ਫਰਕ ਤੁਹਾਨੂੰ ਲੱਗਿਆ?
ਰੇਟ ਦਾ ਕਾਫੀ ਫਰਕ ਆ ਜੀ। ਜਿਸ ਤਰ੍ਹਾਂ ਕਿ ਅਸੀਂ ਪਹਿਲਾਂ ਉੱਧਰੋਂ ਮਾਡਲ ਟਾਊਨ ਵਾਲੀ ਸਾਈਡ ਤੋਂ ਕਰਾਉਂਦੇ ਸੀਗੇ ਅਤੇ ਉੱਥੇ ਵੀ ਚਲੋ ਇੱਕ ਸੰਸਥਾ ਹੈਗੀ ਆ, ਉਹ ਕਰਦੇ ਆ, ਪਰ ਉਹਦੇ ਨਾਲੋਂ ਕਾਫੀ ਮੇਰੇ ਹਿਸਾਬ ਨਾਲ 50% ਦਾ ਫਰਕ ਆ ਤੁਹਾਡਾ। ਸਾਨੂੰ ਮੇਰਾ ਡੇਲੀ ਰੂਟੀਨ ਦਾ ਰਸਤਾ ਮੈਂ ਦੇਖਿਆ ਵੀ ਚਲੋ ਵੀ ਤੁਹਾਡਾ ਬਾਹਰ ਬੋਰਡ ਲੱਗਿਆ, ਮੈਂ ਦੇਖਿਆ, ਮੈਂ ਕਿਹਾ test ਫਰੀ ਹੋ ਰਹੇ ਆ ਜਾਂ ਸਸਤੇ ਹੋ ਰਹੇ ਆ, ਕਾਫੀ ਫਰਕ ਹੈ। ਅਤੇ ਮੈਂ ਸੋਚਿਆ ਵੀ ਚਲੋ ਇੱਥੇ ਆਪਣੇ ਘਰ ਦੇ ਨੇੜੇ ਆ, ਇੱਥੋਂ ਕਰਵਾ ਲੈਂਦੇ, ਕਾਫੀ ਲੋਕਾਂ ਨੂੰ ਸਹੂਲਤ ਮਿਲ ਰਹੀ ਆ। ਠੀਕ।
ਜਿਵੇਂ ਇੱਥੇ ਗੱਲ ਕਰੀਏ ਤਾਂ ਯੂਰਿਕ ਐਸਿਡ ਦਾ test ਜਿਹੜਾ ਇੱਥੇ ਲਿਖਿਆ ਹੋਇਆ, ਇਹ 20 ਰੁਪਏ ਦਾ ਲਿਖਿਆ ਹੋਇਆ, ਤੁਸੀਂ ਕਿੰਨੇ ਦਾ ਕਰਵਾਉਂਦੇ ਸੀਗੇ?
ਹਾਂਜੀ, ਅਸੀਂ ਉੱਧਰ ਉਹ ਵੀ ਚਲੋ ਕੋਈ ਸੰਸਥਾ ਦੇ ਕਰਦੇ ਆ, ਪਰ ਉਹ ਬਟ 50 ਰੁਪਏ ਦਾ ਕਰਦੇ ਆ, ਉਰੇ 20 ਰੁਪਏ 'ਚ ਆ। ਅਤੇ ਜਿਹੜਾ ਆਪਣਾ ਥਾਇਰਾਇਡ ਦਾ ਕੰਪਲੀਟ test ਆ, ਉੱਥੇ 150 ਦਾ, ਇੱਥੇ ਤੁਹਾਡਾ 120 ਦਾ ਰੇਟ ਲਿਖ ਕੇ ਲਾਇਆ ਹੋਇਆ। ਅਤੇ ਇੱਕ 100 ਰੁਪਏ ਦਾ ਵਾ ਥਾਇਰਾਇਡ ਦਾ ਅਤੇ ਇਹ ਉਰੇ ਤੁਹਾਡਾ 50 ਰੁਪਏ ਦਾ। ਠੀਕ ਆ, ਕਾਫੀ ਵਧੀਆ ਰੇਟ ਆ। ਹਾਂਜੀ।
ਤੇ ਕਿੱਦਾਂ ਲੱਗਦਾ ਵੀ ਜਿਵੇਂ ਤੁਹਾਡੇ ਘਰ ਦੇ ਨੇੜੇ ਹੀ ਹੈ ਤੇ ਉਤੋਂ ਹੋਰ ਵੀ ਸਸਤਾ ਜਿਹੜੇ ਰੇਟ ਹੈਗੇ ਨੇਗੇ, ਲੱਗਦਾ ਕਿ ਇਦਾਂ ਦੇ ਹੋਰ ਵੀ ਜਿਹੜੇ ਹੋਣੇ ਚਾਹੀਦੇ ਨੇਗੇ?
ਹਾਂਜੀ, ਬਿਲਕੁਲ ਹੋਣੇ ਚਾਹੀਦੇ, ਕਿਉਂਕਿ ਹੁਣ ਅੱਜ ਕੱਲ੍ਹ ਤੁਸੀਂ ਦੇਖੋ ਲੋਕਾਂ ਨੂੰ ਕਿੰਨੀ ਹੈਗੀ ਆ, ਇੱਕ ਮਹਿੰਗਾਈ ਦੇ ਕਰਕੇ ਇੱਕ ਰੋਜ਼ਗਾਰ ਕੰਮਕਾਰ ਦੇ ਵਿੱਚ ਕਾਫੀ ਕਮੀ ਆਈ ਹੋਈ ਆ, ਮਹਿੰਗਾਈ ਬਹੁਤ ਜ਼ਿਆਦਾ ਹੋਈ ਆ, ਉਹਦੇ ਵਿੱਚ ਲੋਕਾਂ ਨੂੰ ਕਾਫੀ ਮਦਦ ਮਿਲੇਗੀ ਇਸ ਚੀਜ਼ ਦੇ ਨਾਲ।
ਸਰ, ਤੁਸੀਂ ਇੱਥੇ ਆਏ ਹੋ ਅੱਜ test ਕਰਵਾਉਣ ਵਾਸਤੇ, ਕਿੰਨਾ ਕੁ ਰੇਟ ਦਾ ਫਰਕ ਲੱਗਦਾ ਇੱਥੇ ਬਾਕੀਆਂ ਨਾਲੋਂ?
ਕਾਫੀ ਫਰਕ ਹੈ ਜੀ ਰੇਟ ਦਾ, ਅੱਧੋ ਅੱਧ ਫਰਕ ਹੈ ਤਕਰੀਬਨ ਹੋਰ ਲੈਬਾਂ ਨਾਲੋਂ। ਚੈਰਿਟੀ ਹੈ ਇੱਥੇ, ਇੱਥੇ ਸਾਰਿਆਂ ਨੂੰ ਆਉਣਾ ਚਾਹੀਦਾ ਹੈ ਕਿਉਂਕਿ ਰੇਟ ਦਾ ਬਹੁਤ ਫਰਕ ਹੈ ਔਰ test ਠੀਕ ਨੇ। ਜੋ ਡਾਕਟਰ ਲੋਕ ਕਹਿ ਦਿੰਦੇ ਨੇ ਜੀ ਇਹ test ਠੀਕ ਨਹੀਂ ਹੈਗੇ, ਜਾਂ ਉਸ lab ਵਿੱਚ ਸਸਤੇ ਨੇ, ਕੋਈ ਜਿੱਦਾਂ ਵੀ ਇਹ lab ਚੱਲਦੀ ਨਹੀਂ ਗੀ ਜੀ, ਸਹੀ ਨਹੀਂ, ਉਹ ਕੋਈ ਇਹੋ ਜਿਹੀ ਗੱਲ ਨਹੀਂ ਗੀ। ਜਿਹੜੇ ਲੋਕ test ਕਰਵਾ ਕੇ ਜਾਂਦੇ ਉਹ ਕਹਿੰਦੇ ਠੀਕ ਹੈ ਜੀ। ਇਸ ਕਰਕੇ ਅਸੀਂ ਅੱਜ ਆਏ ਹਾਂ ਜੀ test ਕਰਨ, ਪਹਿਲੀ ਵਾਰੀ ਆਏ ਹਾਂ।
ਅੱਛਾ, ਇੱਥੇ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਹਰ ਇੱਕ ਘਰ ਦੇ ਵਿੱਚ ਕੋਈ ਨਾ ਕੋਈ ਇੱਕ ਅੱਧਾ ਪੇਸ਼ੈਂਟ ਹੁੰਦਾ ਹੀ ਹੈ, ਟੈਸਟਾਂ ਦੀ ਲੋੜ ਪੈ ਜਾਂਦੀ ਹੈ, ਤੇ ਜਿਹੜੀਆਂ ਵੱਡੀਆਂ ਲੈਬੋਰਟਰੀਜ਼ ਖੁੱਲ੍ਹੀਆਂ ਨੇ ਉਹਦੇ ਨਾਲੋਂ ਇਹ ਇੱਦਾਂ ਦੀਆਂ ਹੋਰ ਕਿੰਨੇ ਲੈਬੋਰਟਰੀਜ਼ ਤੁਹਾਨੂੰ ਲੱਗਦਾ ਖੁੱਲ੍ਹਣੀਆਂ ਚਾਹੀਦੀਆਂ ਨੇ?
ਇਹ ਤਾਂ ਜੀ ਹਰ ਤਕਰੀਬਨ ਵਾਰਡ, ਹਰ ਮੁਹੱਲੇ ਦੇ ਵਿੱਚ ਖੁੱਲ੍ਹਣੀਆਂ ਚਾਹੀਦੀਆਂ ਇਹੋ ਜਿਹੀਆਂ ਜੇ, ਕਿਉਂਕਿ ਜਿਹੜਾ ਮੇਨ ਅੱਜ ਦਾ ਜੋ ਸਾਡਾ ਇੱਥੇ ਪਰਪਸ ਹੈ ਗੌਰਮੈਂਟ ਦਾ ਵੀ, ਇਹ ਗੌਰਮੈਂਟ ਵੱਲੋਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਹੈਲਥ ਦੀ ਬਹੁਤ ਜ਼ਰੂਰਤ ਹੈ। ਹਰੇਕ ਘਰ, ਹਰੇਕ ਇੱਕ ਘਰ ਵਿੱਚ ਬੰਦਾ ਇਸ ਟਾਈਮ ਬਿਮਾਰ ਪਿਆ, ਹਰੇਕ ਘਰ 'ਚ, ਜਿਸ ਨੂੰ ਆਮ ਲੋਕ ਡਾਕਟਰ, ਤਕਰੀਬਨ ਆਮ ਡਾਕਟਰ ਪਹਿਲਾਂ test ਲਿਖਦੇ ਨੇ, ਉਸ ਤੋਂ ਬਾਅਦ ਦਵਾਈ ਦਿੰਦੇ ਨੇ। ਇਸ ਕਰਕੇ ਇਹ ਇਹਨਾਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਵਾ ਵੀ ਇਹਨਾਂ ਨੇ ਇਹ lab ਖੋਲ੍ਹੀ ਹੈ ਇੱਥੇ। ਅਸੀਂ ਇਹਨਾਂ ਨੂੰ ਪਬਲਿਕ ਦਾ ਸਹਿਯੋਗ ਦੇਣਾ ਚਾਹੀਦਾ ਅਤੇ ਅਸੀਂ ਇਹ ਕਹਿੰਦੇ ਵੀ ਹਰੇਕ ਜੋ ਵੀ test ਇਸ lab ਤੋਂ ਡਾਕਟਰ ਵੀ ਲਿਖੇ, ਕਿਉਂਕਿ ਵੱਧ ਤੋਂ ਵੱਧ ਲੋਕਾਂ ਦਾ ਜਿਹੜਾ ਫਾਇਦਾ ਹੋ ਸਕੇ ਇਸ।
ਇੱਕ ਪਾਸੇ ਦੇਖੀਏ ਤਾਂ ਜਿਵੇਂ ਕਿਸੇ ਨੂੰ ਕੋਈ ਬਿਮਾਰੀ ਹੁੰਦੀ ਹੈ, ਜਿਹੜੀਆਂ ਦਵਾਈਆਂ ਨੇ ਉਹਦਾ ਖਰਚਾ ਤਾਂ ਇੰਨਾ ਜ਼ਿਆਦਾ ਹੋ ਜਾਂਦਾ, ਉਸ ਤੋਂ ਪਹਿਲਾਂ ਜਿਹੜਾ test ਦੀ ਗੱਲ ਕੀਤੀ, test ਦੇ ਵੀ ਇੰਨੇ ਮਹਿੰਗੇ ਮਹਿੰਗੇ test ਜਿਹੜੇ ਖਰਚੇ ਹੋ ਜਾਂਦੇ ਨੇਗੇ, ਤਾਂ ਇੱਥੇ ਇੱਦਾਂ ਦੀ ਲੈਬੋਰਟਰੀ 'ਤੇ ਆ ਕੇ test ਕਰਾ ਲੈਣ ਲੋਕੀ।
ਉਹੀ ਕਹਿ ਰਹੇ ਹਾਂ ਜੀ, ਜਿਹੜਾ ਮੇਨ ਅੱਜ ਕੱਲ੍ਹ ਜਿਹੜਾ ਸਾਰਿਆਂ ਤੋਂ ਵੱਡਾ ਜਿਹੜਾ ਹੈ ਬਿਮਾਰੀ ਦਾ ਘਰ ਹੈ ਲੋਕਾਂ ਦੇ, ਇਸ ਕਰਕੇ ਜਿਹੜਾ ਡਾਕਟਰ ਪਹਿਲਾਂ test ਲਿਖਦਾ, ਉਹ test ਇੰਨੇ ਮਹਿੰਗੇ ਮਹਿੰਗੇ ਨੇ ਕਿ ਅਗਲਾ ਕਰਵਾ ਨਹੀਂ ਸਕਦਾ ਆਮ ਲੋਕ ਜਿਹੜੇ। ਇਸ ਕਰਕੇ ਇਹ ਹੁੰਦਾ ਵੀ ਜੇ test ਸਾਨੂੰ ਅੱਧੇ ਮੁੱਲ 'ਤੇ ਕੀਤੇ ਜਾਣ, ਅੱਧਾ ਤਾਂ ਸਾਡਾ ਉਹ ਬਚਦਾ, ਉਸ ਜਿਹੜੇ ਅੱਧੇ ਪੈਸੇ ਸਾਡੇ ਬਚਣਗੇ ਉਸ ਦੀ ਕਮ ਸੇ ਕਮ ਦਵਾਈ ਤਾਂ ਆਏਗੀ, ਉਸ ਦੀ ਕਮ ਸੇ ਕਮ ਦਵਾਈ ਆਏਗੀ ਜੀ।
ਠੀਕ ਹੈ। ਤੇ ਇਸ ਤੋਂ ਅੱਗੇ ਹੁਣ ਜੇ ਤੁਹਾਨੂੰ ਇੱਥੇ ਪਤਾ ਲੱਗੇਗਾ, ਫਰਕ ਲੱਗੋ, ਤੁਸੀਂ ਹੋਰਾਂ ਨੂੰ ਵੀ ਦੱਸੋਗੇ ਆ ਕੇ ਕਿੱਥੇ ਆਓ?
ਹਾਂਜੀ, ਬਿਲਕੁਲ, ਹੋਰਾਂ ਨੂੰ ਦੱਸਾਂਗੇ ਜੀ। ਅਸੀਂ ਪਹਿਲਾਂ ਨਹੀਂ ਆਏ, ਪਹਿਲਾਂ ਕਿਸੇ ਕੋਲ ਪੁੱਛਿਆ ਵੀ ਇਹਨਾਂ ਦੀਆਂ ਠੀਕ ਨੇ ਰਿਪੋਰਟਾਂ, ਸਭ ਕੁਝ ਠੀਕ ਨੇ ਜੀ। ਉਸ ਤੋਂ ਬਾਅਦ ਅਸੀਂ ਅੱਜ ਕਰਵਾਉਣ ਆਏ ਹਾਂ। ਅਗਰ ਸਾਡਾ ਡਾਕਟਰ ਸਾਹਿਬ ਜਿਨ੍ਹਾਂ ਨੇ ਲਿਖਿਆ ਹੈ ਸਾਨੂੰ, ਉਹਨਾਂ ਨੇ ਖੁਦ ਕਿਹਾ ਵੀ ਤੁਹਾਡੇ ਅਗਰ ਪੈਸੇ ਬਚਦੇ ਆ ਤਾਂ ਜਾਓ ਉਸ lab 'ਤੇ, ਠੀਕ ਹੈ। ਬਾਹਰੋਂ ਇਹ ਡਬਲ ਸਾਡੇ ਲੱਗਦੇ ਆ, ਜੋ ਇੱਥੇ ਅੱਧਾ ਰੇਟ ਹੋ ਰਿਹਾ, ਸਾਡੇ ਡਬਲ ਲੱਗਦੇ ਸੀ। ਉਹਨਾਂ ਨੇ ਸਾਨੂੰ ਡਾਕਟਰ ਸਾਹਿਬ ਨੇ ਆਪ ਰਿਕਮੈਂਡ ਕੀਤਾ ਵੀ ਉੱਥੋਂ ਜਾਓ, ਤੁਹਾਡੇ ਪੈਸੇ ਬਚਦੇ ਨੇ। ਇਸ ਕਰਕੇ ਅਸੀਂ ਲੋਕਾਂ ਨੂੰ ਵੀ ਕਹਾਂਗੇ ਜ਼ਰੂਰ ਆਓ, ਇਸ ਚੀਜ਼ ਦਾ ਫਾਇਦਾ ਉਠਾਓ।
ਇਹ ਨੇ ਜੀ ਆਪਣੇ ਗੁਰਦੁਆਰਾ ਸਾਹਿਬ, ਗੁਰਦੁਆਰਾ ਖੁਈਸਰ ਸਾਹਿਬ ਦੇ ਪ੍ਰਬੰਧਕ, ਜਿਨ੍ਹਾਂ ਨੇ ਸਾਡੀ ਟੀਮ ਨਾਲ ਰਾਬਤਾ ਕੀਤਾ ਸੀਗਾ ਇਹ lab ਵਾਸਤੇ। ਤਾਂ ਇਹਨਾਂ ਦੇ ਉਪਰਾਲੇ ਨਾਲ ਹੀ ਇਹ lab ਚੱਲ ਰਹੀ ਹੈ। ਇਹਨਾਂ ਨੇ ਸਾਨੂੰ ਜਗ੍ਹਾ ਦਿੱਤੀ ਆ। ਇਹ ਸਾਰੇ ਗੁਰੂ ਘਰ ਦੇ ਪ੍ਰਬੰਧਕ ਖੜ੍ਹੇ ਨੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ ਜੀ।
ਭਾਈ ਸਾਹਿਬ ਜੀ, ਇੱਥੇ ਜਿਵੇਂ ਚੈਰੀਟੇਬਲ ਲੈਬੋਰਟਰੀ ਚੱਲਦੀ ਹੈ, ਇੰਨੇ ਸਸਤੇ ਰੇਟਾਂ ਦੇ ਉੱਤੇ ਜਿਹੜਾ ਇਹ ਲੋਕਾਂ ਦੀ ਸੇਵਾ ਕਰ ਰਹੇ ਨੇਗੇ, ਗੁਰਦੁਆਰਾ ਸਾਹਿਬ ਦੇ ਵਿੱਚੋਂ ਤੁਸੀਂ ਥਾਂ ਦਿੱਤੀ ਹੈ, ਕੀ ਕਹਿਣਾ ਚਾਹੋਗੇ ਜੀ?
ਅਸੀਂ ਵੇਖ ਕੇ ਨਾ ਪਹਿਲਾਂ ਬਚਿੱਤਰ ਨਗਰ ਅਸੀਂ ਵੇਖ ਕੇ ਆਏ ਹਾਂ ਅਤੇ ਸਾਨੂੰ ਉੱਥੇ ਬਹੁਤ ਵਧੀਆ ਲੱਗਾ ਵੀ ਇਹ ਬੜੇ ਸਰਬੱਤ ਦੇ ਭਲੇ ਵਾਸਤੇ ਨਾ ਬਹੁਤ ਹੀ ਸਸਤੇ ਰੇਟਾਂ 'ਤੇ ਕਰਦੇ ਆ। ਅਤੇ ਸਾਡੇ ਅਸੀਂ ਆ ਕੇ ਮੀਟਿੰਗ ਕੀਤੀ ਅਤੇ ਸਾਨੂੰ ਵੀ ਅਸੀਂ ਗੱਲ ਕੀਤੀ ਵੀ ਇਹਨਾਂ ਨੂੰ ਕਿਉਂ ਨਾ ਇੱਥੇ ਬੁਲਾਇਆ ਜਾਵੇ, ਤਾਂ ਕਿ ਲਾਗੇ ਚਾਗੇ ਜਿਹੜੇ ਗਰੀਬ ਗੁਰਬੇ ਵਿਚਾਰੇ ਕਿਉਂ ਸਾਰੇ ਇੱਥੇ ਜਿੰਨੇ ਹੈਗੇ ਨਾ, ਇਹ ਮੀਡੀਅਮ ਤਬਕਾ ਸਾਰਾ ਰਹਿੰਦਾ, ਉਹਨਾਂ ਨੂੰ ਇਸ ਗੱਲ ਦੀ ਬੜੀ ਜਿਹੜਾ ਜਦੋਂ ਡਾਕਟਰ ਸਾਹਿਬ ਲਿਖ ਦਿੰਦੇ ਵੀ ਆਹ test ਕਰਾ ਲਿਓ, ਕੋਈ 5000 ਦਾ, ਕੋਈ 10,000 ਦਾ, ਉਹ ਟੈਸਟਾਂ ਕਰਕੇ ਆਪਣਾ ਇਲਾਜ ਨਹੀਂ ਕਰਵਾ ਸਕਦੇ। ਹੁਣ ਜਦੋਂ ਦੀ ਇੱਥੇ ਖੁੱਲ੍ਹੀ ਆ ਨਾ, ਉਹ ਇੰਨਾ ਪਬਲਿਕ ਨੂੰ ਫਾਇਦਾ ਹੋ ਗਿਆ ਵੀ ਮਤਲਬ ਪੁੱਛੋ ਕੋਈ ਨਾ, 75% ਡਿਸਕਾਊਂਟ, ਉਹ ਬਹੁਤ ਸਸਤੇ ਰੇਟਾਂ 'ਤੇ। ਉਹ ਸਾਰੇ ਜਿਹੜੇ ਨੇ ਸਭ ਅਸੀਸਾਂ ਦਿੰਦੇ ਇਹਨਾਂ ਡਾਕਟਰ ਸਾਹਿਬਾਂ ਨੂੰ। ਕਮੇਟੀ ਦਾ ਵੀ ਕਹਿੰਦੇ ਵੀ ਤੁਸੀਂ ਬਹੁਤ ਵਧੀਆ ਕੀਤਾ। ਤੋ ਇੱਥੇ ਸਾਰੀ ਪਬਲਿਕ ਜਿਹੜੀ ਆ, ਸਾਰੇ ਲੋਕ ਬਹੁਤ ਖੁਸ਼ ਨੇ ਇਸ ਗੱਲ ਤੋਂ।
ਭਾਈ ਸਾਹਿਬ, ਲੱਗਦਾ ਜੀ ਕਿ ਇਦਾਂ ਦੀ ਜਿਹੜੇ ਉਪਰਾਲੇ ਨੇ ਉਹ ਬਾਕੀ ਹੋਰ ਗੁਰਦੁਆਰਾ ਸਾਹਿਬ 'ਚ ਵੀ ਹੋਣੇ ਚਾਹੀਦੇ ਨੇ? ਕਿਉਂਕਿ ਜੇ ਗੁਰੂ ਘਰ ਦੀ ਗੱਲ ਕਰੀਏ ਤਾਂ ਗੁਰੂ ਘਰ ਇੱਕ ਅਜਿਹੀ ਥਾਂ ਹੈ ਜਿੱਥੇ ਜੇ ਕਿਸੇ ਨੂੰ ਭੁੱਖ ਲੱਗੀ, ਅਗਲਾ ਲੰਗਰ ਛਕਣ ਆ ਜਾਂਦਾ ਹੈ, ਕਿਸੇ ਕੋਲੇ ਥਾਂ ਨਹੀਂ ਹੈਗੀ, ਉਹਨੂੰ ਉੱਥੇ ਥਾਂ ਮਿਲ ਜਾਂਦੀ ਹੈ। medical ਦੀ ਸਹੂਲਤ ਵੀ ਜਿਹੜਾ ਹਰ ਗੁਰਦੁਆਰਾ ਸਾਹਿਬ 'ਚ ਹੋਣੀ ਚਾਹੀਦੀ ਹੈ।
ਇਹ ਬਹੁਤ ਜ਼ਿਆਦਾ ਜ਼ਰੂਰੀ ਹੈ। ਹਰੇਕ ਗੁਰਦੁਆਰਾ ਸਾਹਿਬ ਨੂੰ ਉਪਰਾਲਾ ਕਰਨਾ ਚਾਹੀਦਾ ਵਾ, ਮੰਦਰ ਕਮੇਟੀਆਂ ਨੂੰ ਵੀ ਕਰਨਾ ਚਾਹੀਦਾ, ਗੁਰਦੁਆਰਾ ਸਾਹਿਬ ਨੂੰ ਵੀ ਕਰਨਾ ਚਾਹੀਦਾ, ਹਰੇਕ ਸੰਸਥਾ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ। ਅਸੀਂ ਕਮੇਟੀ ਹੋਰ ਅੱਗੇ ਤੋਂ ਲੱਗੇ ਹੋਏ ਆ ਵੀ ਇੱਥੇ ਡੈਂਟਲ ਵੀ ਲੈ ਕੇ ਆਈਏ ਅਤੇ ਹੋਰ ਵੀ ਲੈ ਕੇ ਆਈਏ, ਇੱਦੋਂ ਵੀ ਵੱਧ ਚੜ੍ਹ ਕੇ ਹੋਰ ਉਪਰਾਲੇ ਵੀ ਕਰਾਂਗੇ।
ਭਾਈ ਸਾਹਿਬ, ਗੁਰਦੁਆਰਾ ਸਾਹਿਬ ਦੇ ਵਿੱਚ ਜੇ ਆਪਾਂ ਗੱਲ ਕਰੀਏ ਇੱਕ medical ਸਹੂਲਤ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਉਪਰਾਲੇ ਜਿਹੜੇ ਆ ਉਹ ਕੀਤੇ ਜਾਂਦੇ ਨੇਗੇ ਬੱਚਿਆਂ ਨੂੰ ਜਾਂ ਹੋਰ ਜਿਹੜੀ ਸੰਗਤ ਹੈ ਉਹਨਾਂ ਨੂੰ ਕੀ ਕੁਛ ਕੁਛ ਸਿਖਾਇਆ ਜਾਂਦਾ, ਕੁਛ ਇਦਾਂ ਦੇ ਵੀ ਉਪਰਾਲੇ ਹੁੰਦੇ ਨੇ?
ਅਸੀਂ ਗੁਰਦੁਆਰਾ ਸਾਹਿਬ ਖੂਹੀ ਦੇ ਵਿੱਚ ਨਾ ਅਸੀਂ ਬੱਚਿਆਂ ਦਾ ਵੀ ਅਸੀਂ ਕੀਤਾ ਹੋਇਆ, ਕੀਰਤਨ ਸਿਖਾਉਂਦੇ ਹਾਂ ਇੱਥੇ ਬੱਚਿਆਂ ਨੂੰ ਅਤੇ ਸਾਡੇ ਸਪੈਸ਼ਲ ਅਸੀਂ ਮਿਊਜ਼ਿਕ ਟੀਚਰ ਰੱਖਿਆ ਹੋਇਆ, ਠੀਕ ਹੈ ਨਾ ਜੀ। ਅਸੀਂ ਬੱਚਿਆਂ ਨੂੰ ਘੱਟੋ ਘੱਟ ਸਾਡੇ ਕੋਲ 50-60 ਬੱਚੇ ਹੈਗੇ ਆ ਅਤੇ ਅਸੀਂ ਉਹਨਾਂ ਨੂੰ ਹਾਰਮੋਨੀਅਮ, ਤਬਲਾ, ਸਾਰੇ ਇਹੋ ਜਿਹੀਆਂ ਚੀਜ਼ਾਂ ਸਿਖਾਉਂਦੇ ਹਾਂ। ਅਤੇ ਆਹ ਬਹੁਤ ਵਧੀਆ ਸਾਡੀ ਕਮੇਟੀ ਨੇ ਉਪਰਾਲਾ ਕੀਤਾ ਜੇ ਵੀ ਆਹ ਜਿਹੜੀ ਮੀਡੀਅਮ ਤਬਕੇ ਦਾ ਜਿਹੜਾ ਇੱਥੇ ਸਸਤੇ ਰੇਟ 'ਤੇ ਲੈਬੋਰਟਰੀ ਖੋਲ੍ਹੀ ਆ, ਇਹ ਬਹੁਤ ਅਸੀਂ ਕਮੇਟੀ ਦਾ ਸ਼ੁਕਰੀਆ ਅਦਾ ਕਰਦੇ ਹਾਂ। ਅੱਗੋਂ ਹੋਰ ਵੀ ਕਮੇਟੀ ਜਿਹੜੀ ਆ ਗਾਹਾਂ ਤਰੱਕੀਆਂ ਬਖਸ਼ਿਸ਼ ਕਰੇ।
ਭਾਈ ਸਾਹਿਬ, ਕਿੰਨਾ ਕੁ ਟਾਈਮ ਹੋ ਗਿਆ ਇੱਥੇ ਆ ਉਪਰਾਲਾ ਸ਼ੁਰੂ ਹੋਇਆਂ ਨੂੰ, ਲੈਬੋਰਟਰੀ ਸ਼ੁਰੂ ਹੋਇਆਂ ਨੂੰ?
ਸਾਨੂੰ ਤਾਂ ਇੱਥੇ ਸੇਵਾਦਾਰੀ ਦੇ ਵਿੱਚ ਹੁਣ ਥੋੜ੍ਹੇ ਦਿਨ ਹੋਏ ਨੇ ਆਇਆਂ ਨੂੰ। ਬਾਕੀ ਉਪਰਾਲਾ ਜਿਹੜਾ ਕਮੇਟੀ ਦਾ ਹੈ ਜੀ ਇੱਥੇ ਦਾ, ਇਹ ਬਹੁਤ ਹੀ ਵਧੀਆ ਚੱਲ ਰਿਹਾ ਹੈ। ਇਹਦੇ ਵਿੱਚ ਜਿਹੜੇ ਗਰੀਬ ਹੈਗੇ ਨੇ, ਉਹਨਾਂ ਨੂੰ ਆਟਾ ਦਾਲ ਵੀ ਦਿੰਦੇ ਨੇ, ਹੋਰ ਵੀ ਸਮੱਗਰੀ ਕੋਈ ਵੀ ਲੋੜਵੰਦ ਉਹਨੂੰ ਮਿਲਦਾ ਜੀ। ਇਹ ਕਮੇਟੀ ਦਾ ਬਹੁਤ ਹੀ ਧੰਨਵਾਦ ਹੈ ਵੀ ਜਿਹੜਾ ਨੇ ਇੰਨਾ ਉਪਰਾਲਾ ਕਰਕੇ ਆਪਣੇ ਬੱਚਿਆਂ ਨੂੰ ਸਿੱਖਿਆ ਵੀ ਦੇ ਰਹੇ ਨੇ, ਸਿਖਾ ਵੀ ਰਹੇ ਨੇ ਅਤੇ ਬਾਕੀ ਵੀ ਹੋਰ ਜਿਹੜੇ ਉਪਰਾਲੇ ਨੇ ਹੋਰ ਵੀ ਕਰਨ ਨੂੰ ਯਤਨ ਕਰ ਰਹੇ ਨੇ ਜੀ।
ਭਾਈ ਸਾਹਿਬ, ਲੱਗਦਾ ਵੀ ਜਿਵੇਂ ਇਹ ਉਪਰਾਲਾ ਹੁਣ ਇਹਨਾਂ ਵੱਲੋਂ ਕੀਤਾ ਗਿਆ ਹੈ, ਇਹ ਸੰਗਤ ਦੀ ਸੇਵਾ ਕਰਦੇ ਨੇ, ਇਸੇ ਤਰੀਕੇ ਨਾਲ ਹੀ ਇਹ ਕੰਮ ਸਰਕਾਰਾਂ ਦੇ ਨਹੀਂ ਹੋਣੇ ਚਾਹੀਦੇ?
ਸਰਕਾਰਾਂ ਦੇ ਵੀ ਹੋਣੇ ਚਾਹੀਦੇ, ਲੇਕਿਨ ਇਹ ਆ ਵੀ ਉਹਨਾਂ ਨੂੰ ਇੱਧਰ ਧਿਆਨ ਹਜੇ ਘੱਟ ਆ ਥੋੜ੍ਹਾ ਜਿਹਾ। ਆਪਾਂ ਨੂੰ ਇੱਧਰ ਜ਼ਿਆਦਾ ਜ਼ਰੂਰਤ ਸੀਗੀ, ਤਾਂ ਕਰਕੇ ਆਪਾਂ ਪਹਿਲਾਂ ਇੱਧਰ ਕਰਵਾ ਲਿਆ। ਇਹ ਬਹੁਤ ਦੇਰ ਤੋਂ ਇੱਧਰ ਵੀ ਇਹ ਸੀ ਵੀ ਲੋੜ ਸੀਗੀ ਇਹਦੀ ਬਹੁਤ ਜ਼ਿਆਦਾ, ਕਿਉਂਕਿ ਲੋਕ ਕਹਿ ਰਹੇ ਸੀ ਵੀ ਬਹੁਤ ਜ਼ਿਆਦਾ ਹਾਈ ਰੇਟ ਆ, ਤਾਂ ਕਰਕੇ ਇਹ ਰੇਟਾਂ ਕਰਕੇ ਅਸੀਂ ਇਹ ਲੈ ਕੇ।
ਹੋਰ ਵੀ ਤੁਹਾਨੂੰ ਲੱਗਦਾ ਕਿ ਜਿਵੇਂ ਹੁਣ ਇਹ ਚੈੱਕਅਪ ਕੈਂਪ ਹੁੰਦੇ ਨੇਗੇ, ਇਸ ਤੋਂ ਇਲਾਵਾ ਜਿਵੇਂ ਕਿਸੇ ਨੂੰ ਦਵਾਈਆਂ ਫ੍ਰੀ ਜਾਂ ਆਪਾਂ ਕੋਈ ਜਿਵੇਂ ਲੋਕਾਂ ਨੂੰ ਕਈ ਵਾਰੀ ਆਪਰੇਸ਼ਨ ਦੀ ਲੋੜ ਪੈਂਦੀ ਹੈ, ਉਹਨਾਂ ਵਾਸਤੇ ਉਹਨਾਂ ਕੋਲੇ ਪੈਸੇ ਨਹੀਂ ਹੁੰਦੇ, ਇਦਾਂ ਦੇ ਉਪਰਾਲੇ ਹੋਰ ਹੋਣੇ ਚਾਹੀਦੇ ਨੇ?
ਹਾਂਜੀ, ਹੋਣੇ ਚਾਹੀਦੇ, ਇਹ ਤਾਂ ਬਹੁਤ ਜ਼ਰੂਰੀ ਹੈ ਜੀ, ਇਹ ਤਾਂ ਸਭ ਤੋਂ ਪਹਿਲਾਂ ਵਾ।
ਸੋ ਇਹ ਸਾਡੇ ਨਾਲ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਿੱਥੇ ਕਿ ਲੈਬੋਰੇਟਰੀ ਜਿਹੜੀ ਇਸ ਟਾਈਮ ਸੁਸ਼ੋਭਿਤ ਹੈ। ਆਪਾਂ ਗੱਲ ਕਰ ਰਹੇ ਹਾਂ ਲੁਧਿਆਣੇ ਦੇ ਵਿੱਚ ATI road ਦੇ ਉੱਤੇ ਲਾਈਫ ਕੇਅਰ ਫਾਊਂਡੇਸ਼ਨ ਦੀ। ਤੇ ਜੇ ਤੁਹਾਨੂੰ ਵੀ ਲੋੜ ਹੈ ਕਿਸੇ ਤਰੀਕੇ ਨਾਲ, ਤੁਸੀਂ ਜਿਹੜਾ ਹੈ test ਕਰਵਾਉਣੇ ਨੇ, ਬਹੁਤ ਮਹਿੰਗੇ ਰੇਟਾਂ ਦੇ test ਅਫੋਰਡ ਨਹੀਂ ਕਰ ਸਕਦੇ, ਤਾਂ ਤੁਹਾਨੂੰ ਜਿਹੜਾ ਹੈ ਨੰਬਰ ਦੱਸਿਆ ਹੈ, ਥੱਲੇ ਸਕਰੀਨ ਤੇ ਵੀ ਨੰਬਰ ਚੱਲ ਰਿਹਾ ਸਾਡੇ, ਤੁਸੀਂ ਕੰਟੈਕਟ ਕਰ ਸਕਦੇ ਹੋ, ਤੁਸੀਂ ਇੱਥੇ ਵਿਜ਼ਿਟ ਕਰ ਸਕਦੇ ਹੋ। ਇਹ ਆਲ ਓਵਰ punjab ਦੇ ਵਿੱਚ ਕਰੀਬ 90 ਦੇ ਨੇੜੇ ਜਿਹੜੇ ਸੈਂਟਰ ਜਿਹੜੇ ਨੇ ਬਣੇ ਹੋਏ ਨੇ। ਤੁਸੀਂ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਤੁਸੀਂ ਆਪਣੇ ਨੇੜੇ ਦੀ ਲੋਕੇਸ਼ਨ ਜਿਹੜੀ ਹੈ ਪਤਾ ਕਰ ਸਕਦੇ ਹੋ, ਉੱਥੇ ਜਾ ਕੇ ਆਪਣੇ test ਕਰਵਾ ਸਕਦੇ ਹੋ। ਅਤੇ ਇਹ ਗੱਲ ਹੋਰਾਂ ਤੱਕ ਪਹੁੰਚੇ, ਹੋਰਾਂ ਦਾ ਵੀ ਫਾਇਦਾ ਹੋਵੇ, ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਹੀ ਇਨਫੋਰਮੇਟਿਵ ਵੀਡੀਓ ਦੇ ਨਾਲ ਤੁਹਾਡੇ ਨਾਲ ਅੱਗੇ ਮਿਲਦੇ ਰਵਾਂਗੇ ਜੀ ਤੁਹਾਨੂੰ। ਤੁਸੀਂ ਦੇਖਦੇ ਰਹੋ the city headlines.